ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਪਹੁੰਚ ਚੁੱਕੇ ਆਪਾਂ ਫੋਜੀ ਸਾਹਬ ਕੋਲ, ਪਿੰਡ ਥਰੀਏਵਾਲ, ਜ਼ਿਲ੍ਹਾ ਅੰਮ੍ਰਿਤਸਰ ਪੈਂਦੇ, ਤਹਿਸੀਲ ਮਜੀਠਾ। ਵੇਖੋ ਅੱਜ ਵੀ ਫੋਜੀ ਸਾਹਬ ਕੋਲ ਹੈਗੇ ਆ 8-10 ਦੇ ਲਗਭਗ ਪਸ਼ੂ ਹੈਗੇ, ਨਾਲ ਇੱਕ ਨੀਲੀ ਝੋਟੀ, ਪਹਿਲਾ ਸੂਆ, ਪੂਰੇ ਰਿਕਾਰਡ ਵਾਲੀ। ਤੇ ਬਾਕੀ ਆਪਾਂ ਫੋਜੀ ਸਾਹਬ ਨਾਲ ਗੱਲ ਕਰਦੇ ਹਾਂ। ਭਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਜੀ।
ਸਾਰੇ Sandeep dairy farm ਵੇਖਣ ਵਾਲੀ ਸਾਰੀ ਸੰਗਤ ਨੂੰ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਬਾਬਾ ਜੀ ਠੀਕ ਹੈ ਜੀ?
ਹਾਂ ਜੀ।
ਵਧੀਆ, ਹੋਰ ਸੁਣਾਓ। ਐ ਕਿ ਲੇਟ?
ਲੇਟ ਸੰਦੀਪ ਸਿੰਘ।
ਮਾਲ ਮੂਲ ਦੀ।
ਮਾਲ ਵੀ ਘੱਟ ਮਿਲਦਾ।
ਹਾਂਜੀ।
ਟਾਈਮ ਹੈ ਨਹੀਂ।
ਟਾਈਮ ਹੈ ਮਜਬੂਰੀਆਂ, ਬਿਲਕੁਲ ਜੀ।
ਮਜਬੂਰੀਆਂ ਪੈ ਗਈਆਂ ਥੋੜ੍ਹੇ, ਕੰਮ ਇਦਾਂ ਦੇ ਪੈ ਗਏ ਭਈ ਟਾਈਮ ਨਹੀਂ ਲੱਗਦਾ।
ਟਾਈਮ ਨਹੀਂ ਲੱਗਦਾ।
ਕੁਝ ਮੌਤਾਂ ਮਾਤਾਂ ਹੋ ਗਈਆਂ ਦੋ ਕੁ ਲਗਾਤਾਰ ਹੀ।
ਹਾਂਜੀ।
ਉਹਦਾ ਕਰਕੇ ਵੀ ਤੇ ਕੁਛ ਹੁਣ ਕੰਮ ਵਾਹੀ ਦਾ ਵੀ ਤੈਨੂੰ ਪਤਾ ਸਰਕਲ।
ਨਹੀਂ ਨਹੀਂ, ਉਹ ਵੀ ਜ਼ਰੂਰੀ ਹੈ।
ਇਹਦਾ ਕਰਕੇ ਥੋੜਾ ਜਿਹਾ ਫਿਰ ਟਾਈਮ, ਇਹ ਟਾਈਮ ਮੰਗਦਾ ਕੰਮ। ਅੱਜ ਵੀ ਹੁਣ ਉਹ ਤੇਰੇ ਨਾਲ ਰਾਤੀ ਮਾੜੀ ਜਿਹੀ ਗੱਲ ਹੋਈ ਤੇ ਕੋਈ ਕਲੀਅਰ ਵੀ ਨਹੀਂ ਸੀ, ਹੁਣ ਤੂੰ ਦੁਬਾਰਾ ਫੋਨ ਕੀਤਾ ਤੇ ਮੈਂ ਭੱਜ ਭੁੱਜ ਕੇ ਮਾਲ ਫੜ ਲਿਆ ਵੀ ਚੱਲ ਕੋਈ ਨਹੀਂ ਆਪਾਂ ਵੀਡੀਓ। ਬਹੁਤ ਫੋਨ ਆਉਣ ਡੇ ਭੈਣ ਭਰਾਵਾਂ ਦੇ ਨਾ, ਸੱਜਣਾ ਬੇਲੀਆਂ ਦੇ।
ਬਿਲਕੁਲ।
ਬੜੇ ਫੋਨ ਆਉਣ ਡੇ, ਭਾਜੀ ਕਿੱਥੇ ਚਲ ਗਏ, ਕੀ ਹੋ ਗਿਆ, ਸਾਰੇ ਪੁੱਛਦੇ ਕੀ ਹੋ ਗਿਆ। ਹੋਇਆ ਇਹੋ ਵੀ ਮਾਲ ਥੋੜਾ ਜਿਹਾ ਮਹਿੰਗਾ ਵੀ ਹੋ ਗਿਆ ਤੇ ਮਿਲਦਾ ਹੀ ਨਹੀਂ। ਕੱਚਾ ਪੱਕਾ ਮਾਲ ਮਿਲਦਾ ਸੀ, ਉਹ ਕੱਚੇ ਪੱਕੇ ਮਾਲ ਨੂੰ ਲਿਆ ਕੇ ਕੀ ਕਰੀਏ?
ਨਹੀਂ ਨਹੀਂ, ਬਿਲਕੁਲ ਨਹੀਂ।
ਕਿਉਂਕਿ ਵੇਚਣਾ ਹੁੰਦਾ ਮਾਲ ਆਉਂਦਿਆਂ ਜਿਹੜਾ ਡੰਗਰ ਸੋਹਣਾ ਸਾਫ ਸੁਥਰਾ ਮਿੰਟੋ ਮਿੰਟ ਹੀ ਵਿਕ ਜਾਂਦਾ।
ਨਹੀਂ, ਉਹ ਹੈਗਾ।
ਬਾਕੀ ਚਲੋ ਮਾਲ ਤੇ ਨਹੀਂ ਮਾੜਾ ਕੋਈ ਵੀ, ਆਪਣੇ ਤੋਂ ਵਧੀਆ ਹੀ ਕੰਮ ਕਰੀਦਾ। ਤੇ ਪਿੰਡ ਆਪਣਾ ਥਰੀਏਵਾਲ, ਜ਼ਿਲ੍ਹਾ ਅੰਮ੍ਰਿਤਸਰ, ਹਲਕਾ ਮਜੀਠਾ। ਮੋਬਾਈਲ ਨੰਬਰ 9814478121, 9814478121। ਫੌਜੀ, ਹੈਪੀ ਮੈਂਬਰ, ਜੋ ਮਰਜ਼ੀ ਚੌਂਕ ਚੋਂ ਪੁੱਛ ਲਓ ਆ ਕੇ, ਥਰੀਏਵਾਲ ਚੌਂਕ, ਜੈਂਤੀਪੁਰ ਵੀ ਸਾਨੂੰ ਲਾਗੇ ਆ, ਟੋਲ ਪਲਾਜ਼ਾ ਵੀ ਲਾਗੇ ਹੀ ਆ। ਬਾਕੀ ਸੰਦੀਪ ਸਿੰਘ, ਸਾਰਿਆਂ ਤੋਂ ਪਹਿਲਾਂ ਇੱਕ ਬੇਨਤੀ ਆ ਜੇ ਤੇ ਕਿਸੇ ਨੇ ਵੀਡੀਓ ਵੇਂਹਦੀ ਸਾਰੀ ਸੰਗਤ, ਭਈ ਜੇ ਕੋਈ ਕੰਮ ਵਾਲਾ ਬੰਦਾ ਹੈਗਾ ਤਾਂ ਰਿਕਵੈਸਟ ਆ ਜਰੂਰ ਮਤਲਬ ਆਪਾਂ ਨੂੰ ਫੋਨ ਕਰੋ, ਰਹੋ ਸਹੋ ਦੋ ਚਾਰ ਦਿਨ ਵੇਖ ਲਿਓ, ਜੇ ਕੰਮ ਚੰਗਾ ਲੱਗੂ ਤੇ ਰਿਹੋ।
ਹਾਂ, ਕੋਈ
ਤਨਖਾਹ ਜਿੰਨੀ ਬੰਦੇ ਦੀ ਦਿਹਾੜੀ ਉਨੀ ਮਿਲੇਗੀ, ਬਾਕੀ ਜਿਹੜਾ ਵਾਧਾ ਘਾਟਾ ਆਪਾਂ ਤਾਂ ਵੀ ਕੋਈ ਪਰਵਾਹ ਨਹੀਂ। ਪਰ ਹਾਂ, ਟਰੈਕਟਰ ਤੇ ਧਾਰਾਂ ਆਉਂਦੀਆਂ ਹੁਣ, ਟਰੈਕਟਰ ਵੀ ਚਲਾਉਂਦਾ ਹੋਵੇ ਤੇ ਧਾਰਾਂ ਕੱਢਣੀਆਂ ਆਉਂਦੀਆਂ। ਰੁਪਈਆ ਭਾਵੇਂ 15,000 ਲੈ ਲੇ, ਟਰੈਕਟਰ ਤੇ ਧਾਰਾਂ ਕੱਢਦਾ ਹੋਵੇ, ਪੈਸਿਆਂ ਦੀ ਕੋਈ ਗੱਲ ਨਹੀਂ, ਕਮਰਾ ਵੀ ਮਿਲੂ, ਰੋਟੀ ਪਾਣੀ ਵੀ ਮਿਲੂ, ਸਭ ਕੁਝ ਜਿੱਦਾਂ
ਸਾਰਾ ਕੁਝ, ਪਰਿਵਾਰ ਸਮੇਤ ਆ ਜੇ ਫਿਰ ਤਾਂ ਬਾਹਲੀ ਵਧੀਆ।
ਬਸ ਜਿੱਦਾਂ ਮਰਜ਼ੀ ਥੱਲੇ ਕਮਰਾ ਬਣਿਆ ਭਰਾ, ਅਸੀਂ ਤੇ ਏਸੀ ਵੀ ਲਾਇਆ ਹੋਇਆ, ਏਸੀ ਵਾਲੇ ਕਮਰੇ 'ਚ ਹੀ ਆ ਜੇ। ਸਾਡੇ ਵੱਲੋਂ ਏਸੀ ਵਾਲੇ ਕਮਰੇ 'ਚ ਆ ਜੇ, ਕੰਮ ਕਰੇ, ਰਾਤ ਨੂੰ ਆਪਣਾ ਏਸੀ ਵਾਲਾ ਕਮਰੇ 'ਚ।
ਬਾਹਲੀ ਲੋੜ ਪਈ ਫੌਜੀ ਸਾਹਿਬ।
ਬੜੀ ਤੰਗੀ ਸੀ ਕੱਲ ਪਰਸੋਂ ਮੈਂ ਖਿਜਿਆ ਕਹਿਣ ਡਿਆ ਵੀ ਇੱਕ ਡੰਗਰ ਨਹੀਂ।
ਹਾਂ।
ਵੇਖੋ, ਇੱਕ ਛੁੱਟੀ ਨਹੀਂ ਮਾਣ ਹੁੰਦੀ, ਬੰਦਾ 4 ਦਿਨ ਨਹੀਂ ਆਉਂਦਾ ਯਾਰ। ਕਮ ਸੇ ਕਮ ਇੰਨਾ ਸੋਚੋ ਮਾਲਕ ਬਾਰੇ, ਜਿਹੜਾ ਪੈਸੇ ਵੀ ਦਿੰਦਾ, ਸਾਰੇ ਕੰਮ ਕਰਦਾ, ਵੀ ਯਾਰ ਉਹਦਾ ਵੀ ਕੋਈ ਹੱਕ ਨਹੀਂ। ਸਾਡੇ ਕੋਲ ਸੁੱਖ ਨਾਲ ਨਿੱਕੜ ਮੁੱਕੜ ਦੇ ਗਿਣੇ ਤੇ 30 ਡੰਗਰ ਆ।
30 ਡੰਗਰ ਹੈਗੇ।
ਗਿਣਤੀ ਮਾਰ ਲਾ ਮੈਂ ਕੈਮਰੇ।
ਹੈਗੀ ਜੀ, ਹੈਗੀ ਆ।
30 ਡੰਗਰਾਂ ਨੂੰ ਸਾਂਭਣਾ ਸਾਡਾ ਤੇ ਜਲੂਸ ਨਿਕਲ ਜਾਂਦਾ।
ਨਿਕਲ।
ਭਾਵੇਂ ਅਜੇ ਤੂੜੀ ਪਾਉਣ ਡੇ ਨਾ, ਤਾਂ ਵੀ ਮਾਲ ਨੂੰ ਬੰਨ੍ਹਣਾ, ਖੋਲ੍ਹਣਾ, ਪਾਣੀ ਦਾ ਹਰ ਘੜੀ ਟਾਈਮ ਲੱਗਦਾ।
ਬਿਲਕੁਲ।
ਉਹ ਤੇ ਫਿਰ ਇਕੱਲੇ ਬੰਦੇ ਲਈ ਬੜੀ ਮੁਸ਼ਕਲ ਆ।
ਨਹੀਂ, ਨਹੀਂ, ਬਹੁਤ।
ਬੰਦਾ ਸਾਡੇ ਕੋਲ ਚਲੋ ਇੱਕ ਹੈਗਾ ਸਾਧ, ਉਹ ਟਾਈਮ ਸਾਰਦਾ, ਪਰ ਉਹ ਗੱਲ ਨਹੀਂ।
ਨਹੀਂ ਨਹੀਂ, ਉਹਦੇ ਕੋਲ ਵਿਚਾਰੇ ਲੋਕ ਕੀ ਕਰਦੇ।
ਬਾਕੀ ਇੰਨੀ ਬੇਨਤੀ ਵੀ ਜੇ ਨਸ਼ੇ ਤੋਂ ਰਹਿਤ ਮਿਲ ਜੇ ਸਭ ਤੋਂ ਵਧੀਆ, ਤੇ ਜੇ ਪੀਂਦਾ ਵੀ ਸਾਨੂੰ ਕੋਈ ਇਤਰਾਜ਼ ਨਹੀਂ। ਕਈ ਬੰਦੇ ਕਹਿੰਦੇ ਵੀ ਅੰਮ੍ਰਿਤ ਛਕਿਆ ਤੇ ਉਹ ਜੇ ਆਪਣਾ ਉਹਨੇ ਥੱਲੇ ਰਹਿਣਾ, ਅਸੀਂ ਉੱਤੇ ਰਹਿਣਾ ਵਾ।
ਚਲੋ ਆ ਪੀਊਗਾ ਆਪਾਂ ਨੂੰ।
ਸਾਡੇ ਵੱਲੋਂ ਵੈਸੇ ਤੇ ਕੋਸ਼ਿਸ਼ ਹੋਵੇ ਵੀ ਚਲੋ ਸਾਡੇ ਵਰਗਾ ਮਿਲ ਜੇ ਤੇ ਸਾਨੂੰ ਚੰਗਾ ਹੋ ਜੂ, ਇਕੱਠੀ ਬਹਿ ਕੇ ਵੀ ਖਾ ਸਕਦੇ ਆ, ਤੇ ਜੇ ਨਾ ਵੀ ਤਾਂ ਵੀ ਕੋਈ ਨਹੀਂ ਭਰਾਵਾ, ਇੰਨਾ ਹੋਏ ਵੀ ਕੰਮ ਵਾਲਾ ਬੰਦਾ ਏ, ਪੈਸੇ ਐਡਵਾਂਸ ਮੰਗੇ, ਜੇ ਆਪਣਾ ਕੋਈ ਜ਼ਿੰਮੇਵਾਰੀ ਚੱਕ ਲਏ ਕੋਈ ਗੱਲ ਨਹੀਂ, ਜਿੱਦਾਂ ਵੀ ਕੋਈ ਕਵੇ ਆਪਾਂ ਸਹਿਮਤ ਆ।
ਬਿਲਕੁਲ ਜੀ। ਕੰਮ ਵਾਲਾ। ਹਾਂਜੀ। ਚਲੋ
ਇਹ ਜ਼ਰੂਰੀ ਕੰਮ ਜੇ, ਮੈਂ ਜਿਹੜਾ ਜਿਹੜਾ ਭਰਾ ਵੇਖਣਾ, ਜੇ ਕੋਈ ਦਹਿਨੇ ਬਾਈ ਬੰਦਾ ਹੈਗਾ ਤੇ ਜ਼ਰੂਰ ਦਿਓ ਬੰਦਾ। ਚਲੋ ਹੈਂ ਬਹੁਤ ਔਖੇ ਪਿਓ ਪੁੱਤ, ਮੇਰੇ ਤੇ ਲੱਕ ਨਿਕਲ ਜਾਂਦਾ ਗੁਰੂਆ, ਧਾਰਾਂ ਹੀ ਕੱਢਦੇ ਹੁਣ 14 15 13 ਕਦੀ 12 ਡੰਗਰ ਹੁੰਦੇ ਤੇ 12 ਨੂੰ ਜੇ 10-10 ਮਿੰਟ ਲੱਗੇ ਤਾਂ 1.5 2 ਘੰਟੇ ਧਾਰਾਂ ਕੱਢਦੇ, ਪਾਣੀ ਦਾ ਗਲਾਸ ਪੌੜੀਆਂ ਦਾ ਰੱਖਿਆ ਹੁੰਦਾ, ਗੁੱਸਾ ਨਾ ਕੋਈ ਕਰਿਓ, ਧਾਰਾਂ ਤੇ ਮੈਂ ਕੱਢ ਲਈਆਂ, ਪਰ ਮਤਲਬ ਹੁਣ ਗਰਮੀ ਆ ਤੇ ਹੁਣ ਤੇ ਤੇਹ ਵੀ ਲੱਗ ਜਾਂਦੀ ਧਾਰਾਂ ਕੱਢਦਾ ਕੱਢਦਾ, ਚਲੋ ਲਾਗੇ ਖਲੋਤੇ ਹੁੰਦੇ ਆ, ਕਢਾਈ ਕਢੂਈ ਜਾਂਦੇ ਆ।
ਲੈ ਲੈ ਭਰਾਵਾ, ਔਖੇ ਬਹੁਤ ਹੋਏ ਪਏ ਫੌਜੀ ਦਾ। ਇਹ 12 ਲੱਗ ਬਾਜੀ ਬਾਜੀ। ਸਹੀ ਗੱਲ ਹੈ ਜੀ। ਗਰਮੀ ਹੈ ਜੀ। ਬਸ ਨਹੀਂ ਨਹੀਂ ਉਹ ਤੇ ਆ ਕੋਈ ਨਹੀਂ।
ਬਾਕੀ ਕੋਈ ਨਹੀਂ, ਆਪਣਾ ਜਿੰਨਾ ਚਿਰ ਸਰੀਰ ਚੱਲਦਾ ਨਾ। ਅੱਜ ਕੋਈ ਬੰਦਾ ਸੰਦੀਪ ਸਿੰਘ ਕਹਿਣ ਡਿਆ ਸੀ ਵੀ ਵਾਹੀ ਛੱਡ ਦੋ, ਤੇ ਜਦੋਂ ਮੈਂ ਵਾਹੀ ਫੜੀ ਸੀ ਨਾ, ਮੈਨੂੰ ਕੋਈ ਏਡਾ ਸ਼ੌਂਕ ਨਹੀਂ ਵਾਹੀ ਦਾ, ਕੋਈ ਨਾ ਕੋਈ ਲੋੜ ਵੀ ਨਹੀਂ ਏਡੀ ਹੈਗੀ, ਮਤਲਬ ਠੀਕ ਹੈ ਪ੍ਰਮਾਤਮਾ ਫੁਲਕਾ ਦਿੱਤਾ, ਪਰ ਮਿਹਨਤ ਜਿਹੜੀ ਕਿਰਤ ਕਰਨੀ ਜ਼ਰੂਰੀ ਆ।
ਹੂੰ ਹੂੰ। ਹਾਂਜੀ ਹਾਂਜੀ ਹਾਂਜੀ।
ਮੇਰਾ ਪੇਟ ਨਾ ਇੱਥੇ ਹੁੰਦਾ ਸੰਦੀਪ ਸਿੰਘ, ਤੇ ਖਾਈ ਪੀ ਜਾਣਾ, ਦੁਪਹਿਰੇ 10 ਵਜੇ ਅੰਦਰ ਵੜ ਜਾਣਾ ਏਸੀ ਥੱਲੇ।
ਹੂੰ ਹੂੰ
ਫਿਰ ਨੂੰ ਕਿਸੇ ਤੇਰੇ ਵਰਗੇ ਸਿਆਣੇ ਨੇ ਸਲਾਹ ਦਿੱਤੀ ਵੀ ਥੋੜ੍ਹੀ ਬਹੁਤੀ ਪੈਲੀ ਵਾਹਿਆ ਕਰ, ਵਾਹੀ ਨਾ ਛੱਡ, ਵਾਹੀ ਕਰ।
ਹੂੰ ਹੂੰ।
ਉਹ ਵਾਹੀ ਕਰਨਾ ਥੋੜ੍ਹਾ ਜਿਹਾ ਥੋੜ੍ਹਾ ਥੋੜ੍ਹਾ ਸ਼ੁਰੂ ਕੀਤਾ ਤੇ ਹੁਣ ਇਸ ਵੇਲੇ 25 ਕਿੱਲੇ 20 ਕਿੱਲੇ ਥਾਂ ਆਪਣੇ ਕੋਲ 30 ਕਿੱਲੇ ਹੁੰਦਾ।
ਹੁੰਦਾ।
ਵੀ ਚਲੋ ਭੈਣ ਭਰਾ ਬੜੇ ਪ੍ਰੇਮੀ ਜਿਨ੍ਹਾਂ ਦੀ ਪੈਲੀ ਉਹ ਵੀ ਨਹੀਂ ਛੱਡਦੇ ਆਪਾਂ ਨੂੰ, ਤੇ ਉਹਦੇ ਨਾਲ ਸਰੀਰ ਫਿੱਟ ਆ।
ਬਿਲਕੁਲ।
ਵੈਸੇ ਮੇਰੀਆਂ ਲੱਤਾਂ ਲੁੱਤਾਂ ਤੈਨੂੰ ਦੱਸਿਆ ਵੀ ਟੁੱਟੀਆਂ, ਪਰ ਮੈਂ ਭੱਜਾ ਫਿਰਦਾ ਸਾਰੀ ਦਿਹਾੜੀ, ਕਦੀ ਟਰੈਕਟਰ ਤੋਂ ਉੱਤਰ ਜਾ, ਕਦੀ ਐ ਨੂੰ ਕਰ ਲਾ ਉਹਨੂੰ ਕਰ ਲਾ, ਵੀ ਆਪਣਾ ਕੰਮ ਚਲਾਈਦਾ।
ਹੂੰ। ਹਾਂ ਭਾਈ ਬਿਲਕੁਲ। ਨਹੀਂ ਠੀਕ ਆ।
ਹੁਣ ਦੁਪਹਿਰੇ ਮੈਨੂੰ ਘਰ ਦਿੰਦੇ ਸੌਂ ਜਾ, 12 ਕੁ ਵਜੇ ਮੈਂ ਵਿਹਲਾ ਆਇਆ ਥੋੜ੍ਹਾ ਜਿਹਾ ਪਾਣੀ ਸੈੱਟ ਕਰਕੇ, ਤੇ ਮੈਨੂੰ ਤੇਰੀ ਹੈਗੀ ਵੀ ਰਾਤ ਅੱਗੇ ਵੀ ਇੱਕ ਦਿਨ ਆਪਣਾ ਰਾਬਤਾ ਹੋਇਆ ਤੇ ਗੱਡੀ ਖਰਾਬ ਹੋ ਗਈ, ਤੇ ਮੈਂ ਚੱਲ ਅੱਜ ਸੰਦੀਪ ਸਿੰਘ ਨੇ ਆਉਣਾ ਵਾ ਤੇ ਮਨਾ ਫਿਰੀਏ ਤੇ ਸਹੀ।
ਹੂੰ। ਹਾਂਜੀ। ਗੱਡੀ ਚਲੋ ਕੋਈ ਗੱਲ ਨਹੀਂ,
ਉਹ ਬਾਹਰ ਨਿਕਲੇ ਤੇਰੇ ਵਰਗੇ ਭਰਾ ਬੜਾ ਹੀ ਪਿਆਰ ਕਰਦੇ, ਜਿਹਦੇ ਕੋਲ ਜਾਈਏ ਉਹ ਫਿਰ ਨਾ ਨਹੀਂ ਕਰਦਾ ਆਪਾਂ ਨੂੰ। ਤੇ ਚਲੋ ਇੰਨੀ ਸਤਿਗੁਰੂ ਦੀ ਕਿਰਪਾ ਵੀ ਜਿਹਦੇ ਕੋਲ ਵੀ ਚੱਲ ਜਾਓ, ਜੇ ਉਹ ਕਹੇ ਮੈਂ 50 ਦੀ ਲਈ ਆ ਤੇ ਉਹਨੂੰ ਮੈਂ ਕਹਿੰਦਾ ਨਹੀਂ ਮੈਂ ਵੀ 50 ਦੀ ਲੈਣਾ ਦਾ ਫੌਜੀ ਸਾਹਿਬ ਲੈ ਜਾਓ।
ਮਿਲ ਜਾਂਦੀ ਆ। ਬਿਲਕੁਲ ਬਿਲਕੁਲ ਬਿਲਕੁਲ।
ਮਤਲਬ ਚਲੋ ਪਤਾ ਨਹੀਂ ਰੱਬ ਵੱਲੋਂ ਕੋਈ ਨਿਸਤਾਰਾ ਹੁੰਦਾ, ਆਪਣਾ ਮਾੜਾ ਨਹੀਂ ਏਡਾ ਵੀ ਮਾਲ ਮਿਲ ਜਾਂਦਾ।
ਨਾ ਨਾ ਬਿਲਕੁਲ ਨਹੀਂ, ਮਿਲ ਜਾਂਦੀ।
ਅੱਜ ਭੱਜ ਦੌੜ ਕੀਤੀ ਚਲੋ ਡੰਗਰ ਲੈ ਲਏ। ਬਾਕੀ ਸੰਦੀਪ ਸਿੰਘ ਮਾਲ ਤੇ ਆਪਣੇ ਨੂੰ ਕੋਸ਼ਿਸ਼ ਕਰੀ ਦੀ ਫੁੱਲ ਵਧੀਆ ਲੈਣ। ਉਹ ਜੰਮੂ ਵਾਲੇ ਬੰਦੇ ਲੈ ਗਏ ਮੇਰੇ ਕੋਲ 18-18 ਕਿਲੋ ਵਾਲੀ ਮੈਂ 14 ਕਿਲੋ ਮੇਰੇ ਕੋਲ ਬੋਲਾ ਮਿਲਿਆ ਇੱਥੇ ਮੇਰੇ ਘਰ ਬੰਦੇ ਨੂੰ ਭਾਈ ਫੋਨ ਲਾ ਕੇ ਪੁੱਛ ਲਈ, 18 ਕਿਲੋ ਦੁੱਧ ਦਿੰਦੀ ਮੈਂ, ਪਰ ਕੋਈ ਵਿਰਲੀ ਦਿੰਦੀ ਗੱਪਾਂ ਗੁੱਪਾਂ ਤੇ ਮੈਂ ਵੀ ਮਾਰਨੀ ਆ, ਝੂਠ ਤੇ ਮੈਂ ਵੀ ਮਾਰਨਾ।
ਹੂੰ ਹੂੰ। ਹਾਂਜੀ। ਹਾਂ। ਹਾਂਜੀ। ਕੋਈ
ਪਰ ਅੱਜ ਵੀ ਜਿਹੜੀ ਆਪਣੇ ਕੋਲ ਨੀਲੀ ਰਾਵੀ ਝੋਟੀ ਆ, ਚੌਗੀ ਆ ਮੂੰਹ, ਇਹਨੂੰ ਮਤਲਬ ਕੋਈ ਇੱਧਰ ਦੀ ਤੇ ਕਹਿ ਹੀ ਨਹੀਂ ਸਕਦਾ, ਆਪਣੇ ਸਾਰੇ ਦੁਨੀਆ ਨੂੰ ਪਤਾ, ਹਰ ਬੰਦੇ ਨੂੰ ਪਤਾ ਹੀ ਲੱਗਦਾ ਫਰਕ ਉਹਨੇ ਲੱਗਦਾ।
ਹਾਂ। ਅੱਛਾ, ਚਾਰ ਦੰਦ ਹੈ ਜੀ। ਨਹੀਂ, ਵੱਡੀ ਵੱਡੀ ਝੋਟੀ ਹੈ ਜੀ।
ਨਹੀਂ ਇਹਦੀ ਹਾਈਟ ਵੇਖ ਲਾ ਝੋਟੀ ਦੀ, ਕਹਿਣ ਨੂੰ ਉਦਾਂ ਤੇ ਕਹਿ ਹੀ ਦਈਦਾ, ਤੇ ਕੱਦ ਬੁੱਤ ਏਡਾ ਪਹਿਲੀ ਚੌਕ ਚਾਰ ਦੰਦ ਸੰਦੀਪ ਸਿੰਘ, ਚਾਰ ਦੰਦ ਖੋਲੀ ਕਾਕਾ।
ਹੂੰ। ਤੇ ਪਹਿਲਾ ਪਹਿਲਾ ਸੂਆ ਜੀ? ਚਾਰ ਦੰਦ, ਪਹਿਲਾ ਸੂਆ। ਲੋ ਜੀ ਵੇਖੋ, ਪਹਿਲਾ ਸੂਆ, ਚਾਰ ਦੰਦ।
ਸੰਦੀਪ ਸਿੰਘ ਜੇ ਕਿਤੇ ਪਸ਼ਮਾ ਲਾਉਂਦੇ ਨਾ ਮਹੀਂ ਨੂੰ, ਤੇ ਮਹੀਂ ਕੋ ਤੁਰਨਾ ਜਿੱਦਾਂ ਮੰਡੀ 'ਚ ਮਹੀਆਂ ਤੁਰਦੀਆਂ, ਇੰਨਾ ਇੰਨਾ ਥਣ ਝੋਟੀ ਹੋਵੇ
ਹੂੰ। ਅੱਛਾ, ਦੇਖੋ ਜੀ ਪਿਓਰ ਨੀਲੀ ਆ, ਦੇਖੋ ਸਾਰੇ ਨਿਸ਼ਾਨੀਆਂ ਨਾਲੇ ਤੇ ਵੱਡੀ ਝੋਟੀ।
ਤੇ ਉੱਚੀ ਕਰਕੇ ਨੂੰ ਜਾਂਦੇ ਤੁਰਿਆ ਜਾਂ ਤੁਰਿਆ ਜਾ, ਕਿਉਂ ਕੱਢਦਾ ਲਾਗੋਂ ਲਾਗੋਂ ਨਾ ਫੜੋ, ਸੰਗਲ ਪਿਆ ਉਹਨੂੰ ਪਤਾ ਜਾਂਦੇ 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 ਕੋਈ ਨਹੀਂ।
ਬਾਕੀ ਗੱਲ ਸੁਣ, ਦੇਖੋ ਥਾਲੇ ਦਾ ਦੇਖੋ ਕੱਲਾ ਕੱਲਾ। ਹਾਂ, ਝੋਟੀ ਦੀ ਕੱਦ ਕਾਠ ਖੁਸ਼ ਤਾਂ ਪੂਰਾ ਵੱਡੀ ਝੋਟੀ ਦਿਖੀ ਜਾਂਦੀ ਜੀ।
ਦੀਪ ਸਿੰਘ ਜਦੋਂ ਝੋਟੀ ਚੋਣ ਬਹਿ ਗਿਆ ਨਾ, ਤੇ ਅਗਲੇ ਨੇ ਕਹਿਣਾ ਵੀ ਗਾਈਆਂ ਜਿੰਨਾ ਦੁੱਧ ਕੱਢਣ ਡਈ, ਗਾਈਆਂ ਜਿੰਨਾ।
ਹਾਂਜੀ। ਬਿਲਕੁਲ ਜੀ, ਬਿਲਕੁਲ ਬਿਲਕੁਲ।
ਕੋਈ ਵਿਰਲੀ ਝੋਟੀ ਤੂੜੀ ਤੇ ਇੰਨਾ ਦੁੱਧ ਕੱਢਦੀ ਸੀ ਆਪਦਾ। ਮੂੰਹ ਇਹਨੇ ਇਹਨੂੰ ਨਾ ਸੰਗਲ ਪਿਆ ਸੰਦੀਪ ਸਿੰਘ, ਮੂੰਹ ਦਾ ਬਹੁਤ ਕਰਦੀ।
ਹਾਂ, ਹੌਲੀ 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 ਹੌਲੀ, ਕੋਈ ਗੱਲ ਨਹੀਂ, ਕੋਈ ਨੀ।
ਲਾਗੋ ਨਾ ਫੜ, ਲਾਗੋ ਨਾ ਫੜ, ਹੌਲੀ ਹੌਲੀ ਜਾਂਦੇ ਫੇਰ ਲੈ ਆ ਬੱਚੇ ਬੱਚੇ ਦਾ ਕੱਟਾ ਇਹ ਕੱਟਾ ਸੰਦੀਪ
ਬੱਚਾ ਬੱਚਾ ਆ ਕਟਾ ਜੀ, ਕਟਾ ਕਟਾ।
ਬਸ ਠੀਕ ਆ।
ਡਰਦੀ ਸੰਦੀਪ ਸਿੰਘ ਥੋੜੀ ਇਹਨੂੰ ਨਾ ਘਲਿਆਰੀ ਦੀ ਬਹੁਤ ਔਲ ਸੀ, ਇਹ ਹੁਣ ਤੇ ਫੜਨ ਦਿਆ ਪਏ ਨਾ ਘਲਿਆਰੀ ਤੋਂ, ਇਹ ਤਾਂ ਘਲਿਆਰੀ ਜਾਂਦੀ ਪਾ ਕੇ ਮੈਨੂੰ ਤੁਸੀਂ ਤੋੜ ਹੀ ਨਹੀਂ ਸਕਦੇ, ਇੰਨਾ ਸਤਾਇਆ ਸਾਨੂੰ 2-3 ਦਿਨ।
ਹਾਂ ਹਾਂ, ਬਿਲਕੁਲ ਜੀ।
ਬਾਕੀ ਸੰਦੀਪ ਸਿੰਘ ਹੁਣ ਅੰਤ ਬੰਨਾ ਕੋਈ ਨਹੀਂ, ਤੂੰ ਵੀ ਰੋਜ਼ ਮਈਆਂ ਹੀ ਪਾਉਣਾ
ਆ ਜਾਓ। ਨਹੀਂ ਠੀਕ ਹੈ ਜੀ, ਝੋਟੀ ਵੱਡੀ ਆ, ਵੱਡੀ ਝੋਟੀ ਹੈ ਜੀ।
ਹੈਂ। ਜਦੋਂ ਇਹੋ ਜਿਹੀ ਝੋਟੀ ਲੱਭਣ ਤੁਰੀਏ ਪਤਾ ਫੇਰ ਲੱਗਦਾ। ਚਲੋ ਸਾਨੂੰ ਮਿਲ ਗਈ, ਅਸੀਂ ਵੀ ਗਾੜੀ ਵੇਚ ਦੇਣੀ ਆ।
ਹੌਲੀ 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 ਹੌਲੀ।
ਨਹੀਂ ਉਹ ਮੂੰਹ ਤੋਂ ਕਾਬੂ ਨਹੀਂ ਆਉਂਦੀ, ਆਂਦੀ ਨਹੀਂ ਕੁਛ ਮਿੱਠੀ ਤੇ ਬਹੁਤ ਜ਼ਿਆਦਾ ਝੋਟੀ, ਰੱਬ ਦਾ ਨਾਂ ਹੀ।
ਨਾਲੇ ਇਹ ਨਸਲ ਮਿੱਠੀ ਦੇ ਹੋਰ ਕਿਹੜੀ ਹੋਊਗੀ ਜੀ।
ਉਹ ਚਲੋ ਘਲਿਆਰੀ ਦਾ ਸੰਦੀਪ ਸਿੰਘ ਤੁਹਾਨੂੰ ਦੱਸਿਆ ਵੀ ਇਹਨੂੰ ਪਈ ਨਹੀਂ ਤੇ ਕਰਦੀ ਆ ਔਲ ਫੋਲ ਜੀ।
ਹਾਂ ਹਾਂਜੀ ਹਾਂਜੀ।
ਕੀ ਹਾਲ ਆਈ ਇਹਨੂੰ ਲਾ ਦੇ, ਇਹਦੇ ਨਾਲ ਵੀ ਕਰਦੀ ਆ।
ਬੰਦ ਬੰਦ ਇੰਦਰ ਵਾਲੇ ਚੱਕਰ ਜਾ ਕੇ
ਸੰਦੀਪ ਸਿੰਘ ਜੇ ਬੱਚਾ ਲਾਉਣਾ ਤੇ ਲਾ ਸਕਦੇ ਆ।
ਲਾ ਲਓ ਲਾ ਲਓ।
ਲਾ ਬੱਚਾ ਯਾਰ, ਉਹਨਾਂ ਦੇ ਦੂਜੀ ਖੋਲ ਦਿੰਦੇ
ਹਾਂ ਹਾਂਜੀ, ਗਾਂ ਜੀ ਫਿਰ ਇਹ
ਗਾਂ। ਸੰਦੀਪ ਸਿੰਘ ਇਹਦੀ ਸੂਈ ਆ ਕੱਲ ਦੀ, ਮਗਰ ਬੱਚੀ।
ਦੁੱਧ ਕਿੰਨਾ ਜੀ?
ਸੰਦੀਪ ਸਿੰਘ ਦੁੱਧ ਆਪੇ ਹਿਸਾਬ ਲੈਣਾ ਕਿੰਨੇ ਗਾਲੀ ਪਰ ਯਾਰ ਡਰਦੀ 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 ਪਰੇ ਕਰ
ਲਓ ਜੀ, ਚੱਡੇ ਨਾਲ ਨੂੰ ਵਿਖਾਓ ਕਰਾਂ। ਆਹੋ
ਥੱਲੇ ਬੈ। ਚੱਲ ਇਹਨੂੰ ਫੜ ਕੇ ਖੋਲਣਾ ਲਾਉਣਾ।
ਆ ਬਸ ਠੀਕ ਆ।
ਇਹ ਛਿੱਗੀ ਸੰਦੀਪ ਜੀ ਮੂੰਹ ਪਿਓਰ ਛੇ ਦੰਦ ਸੰਦੀਪ ਜੀ, ਹੋਊਗੀ ਤੇ ਲੈ ਜਿਓ, ਨਹੀਂ ਹੋਊਗੀ ਤੇ ਰਹਿਣ ਦਿਓ।
ਛੇ ਦੰਦ ਹੈ ਜੀ, ਛੇ ਦੰਦ ਪਿਓਰ। ਉਸ ਦਾ ਦੁੱਧ ਕਿੰਨਾ ਫਿਰ ਵੀ ਦੁੱਧ?
ਹਾਂ ਸੰਦੀਪ ਸਿੰਘ ਦੁੱਧ ਅਜੇ ਬੋਲਾ 20-25 ਕਿਲੋ ਬਣਾ, 20 ਕਿਲੋ ਲਾ ਯਾਰ ਤੂੰ ਕਹਿਣਾ, ਉਹ ਗਰਮੀ ਬਹੁਤ ਆ, ਏਦਾਂ ਤੂੰ ਨਹੀਂ ਫੜੇਗਾ ਉਹਨਾਂ ਖਰਾਬ ਕਰਨਾ।
ਅੱਛਾ, 20-25 ਕਿਲੋ, 20 ਕਿਲੋ। ਲਓ ਜੀ, 20 ਕਿਲੋ ਬੋਲਾ ਲਾਓ ਤੇ ਦੇਖੋ ਨਸਲ ਬੈਠ ਤੇ
ਲੇਵਾ ਵੇਖ ਲੈ ਸੰਦੀਪ ਸਾਹਿਬ, ਬਿਜਲੀ ਘਰ ਬਣਿਆ ਸੀ।
ਬਾਕੀ ਦਾ ਨਾ ਇਹਨੇ ਖੜਾਓ ਮਾੜਾ ਜਿਹਾ ਨਾੜਾ ਨੂੜਾ ਵੇਖ ਵਿਖਾਓ।
ਘਰ ਦੇ ਲਾਉਂਦੇ ਐ ਪਲਾਨ ਵਿਖਾ
ਆ ਵੇਖ ਲੈ, ਠੀਕ ਹੈ।
ਆ ਫਿਰ
ਬਾਕੀ ਨਹੀਂ ਕਰ
ਸੰਦੀਪ ਸਿੰਘ ਇੱਧਰ ਵੇਖੋ, ਜਿਹੜੀ ਗੱਲ ਹੁੰਦੀ ਆ ਨਾ, ਉਹ ਝੋਟੀ ਚਾਰ ਦੰਦ ਆ, ਉਹ ਚੌਗੀ ਆ।
ਆ ਜਾ।
ਇਹਨੇ ਮੂੰਹ ਬੜਾ ਔਖਾ ਬਣਾਉਂਦੀਆਂ, ਖੁੱਲੀਆਂ ਰਹੀਆਂ, ਤੈਨੂੰ ਪਤਾ ਇਹਨਾਂ ਨੂੰ ਆਦਤ ਹੁੰਦੀ ਮੂੰਹ ਦੀਆਂ ਬਹੁਤ ਭੈੜੀ। ਛਿੱਗੀ ਆ ਪਿਓਰ, ਛਿੱਗੀ ਆ ਪਿਓਰ ਛਿੱਗੀ, ਅਸੀਂ ਵੇਖੀ ਆ ਵੇ।
ਕੋਈ ਗੱਲ ਨਹੀਂ ਫਿਰ ਸੇ, ਕੋਈ ਨਹੀਂ, ਰਹਿਣ ਦਿਓ। ਛੇ ਦੰਦ ਦੀ ਹੋਣੀ ਆ। ਹਾਂ
ਹੌਲੀ ਹੌਲੀ ਜਾਣਾ ਵੇ ਆ ਕੀ ਬਣੀ ਲੇਵੇ ਵੱਲੋਂ ਕੋਈ ਕਹਰ, ਕੋਈ ਥਾਣ ਵੱਲੋਂ ਕੋਈ ਗੱਲ, ਕੋਈ ਬਾਤ ਚਮਕ ਵੇਖ ਲਾ, ਡੈਨਮਾਰਕ ਚ ਆਏ
ਕੋਈ ਚੱਕਰ ਨਹੀਂ ਜੀ। ਬੱਚਾ ਮਗਰ ਆ ਗਿਆ ਜੀ, ਬੱਚਾ ਮਗਰ ਆ ਗਿਆ ਜੀ।
ਬੱਚਾ ਮਗਰ ਆ ਬੰਦ ਬੰਦ ਬੰਦ
ਠੀਕ ਆ, ਆ ਜਾਓ ਬੰਦ
ਆ। ਮੈਂ ਥੱਲੇ ਬਹਿ ਕਾਕਾ ਇੱਕ ਮਿੰਟ,
ਬਹਿ ਜਾ।
ਮੈਂ ਥੱਲੇ ਬਈ ਮਾੜਾ ਜਿਹਾ ਪਰਾਂ ਨੂੰ ਪਰਾਂ ਨੂੰ ਪਰੇ ਜਾ। ਸੰਦੀਪ ਸਿੰਘ ਪਹਿਲਾਂ ਝੋਟੀ ਵੱਲ ਹੋ ਜਾਈਏ,
ਹਾਂਜੀ ਹਾਂ, ਇੱਧਰ ਆ ਜਾਓ, ਝੋਟੇ ਦੇ ਪਾਸੇ ਆ ਜਾਓ।
ਗਾਈ ਤੇ ਵਿਖਾ ਹੀ ਦਿੱਤੀ ਹੈ। ਇਹ ਥਣ ਲਗਾ ਦੇ ਭਾਈ, ਇਹ ਝੋਟੀ ਪੂਰੀ ਪਸਮੀ ਨਹੀਂ ਪੂਰੀ ਆਵਾਜ਼ ਹੈ ਗਾਈ।
ਲਓ ਵੀ ਵੇਖੋ।
ਕਹਿਣ ਨੂੰ ਮੋਟਰ ਨਹੀਂ ਹੋਊਗੀ ਮੋਟਰ, ਭੂਰ ਆ ਜੇ, ਛੱਟਾ ਆ ਜੇ, ਡੋਕਲ ਹੋਵੇ ਤਾਂ ਮੈਂ ਰੱਸਾ ਲਾ ਦਾਂਗਾ।
ਨਹੀਂ ਠੀਕ ਠੀਕ ਹੈ ਜੀ, ਠੀਕ ਆ।
ਇਸ ਵੇਲੇ ਝੋਟੀ ਕੁਛ ਨਹੀਂ ਸੀ, 14 ਕਿਲੋ ਦੁੱਧ ਆ ਬਿਨਾਂ ਪੱਠਿਆਂ ਤੋਂ, ਪੱਠਿਆਂ ਤੋਂ ਬਗੈਰ।
14 ਕਿਲੋ, ਬਸ ਠੀਕ ਆ।
ਤੇ ਝੋਟੀ ਨੇ ਲੱਪਾ ਵੀ ਬੜਾ ਲਾਇਆ।
ਹੂੰ ਹੂੰ ਹਾਂਜੀ,
ਤੋਰੀ ਕਾਕਾ, ਤੋਰ ਕਾਕਾ, ਇੱਕ ਵਾਰੀ ਤੋਰ, ਤੋਰ ਦਿਓ।
ਤੋਰ ਦੋ।
ਸੰਦੀਪ ਸਿੰਘ ਇਹੋ ਜਿਹੀ ਝੋਟੀ ਨਾ ਪਾਲਣੀ ਔਖੀ ਵੇਖ ਇੱਧਰ ਹੈਂ, ਜਿਹਨੇ ਪਾਲੀ ਆ ਨਾ ਉਹ ਵੀ ਬੜਾ ਕੋਈ ਜ਼ੋਰ ਵਾਲਾ ਬੰਦਾ ਜਿਹਨੇ ਇਹੋ ਜਿਹੀ ਝੋਟੀ ਪਾਲੀ ਆ।
ਪਾਲ ਚਰਾਕਾ ਨਾ ਪਾਲਦੇ ਆ ਜੀ।
ਪਾਲ ਕੇ ਵੇਚੀ ਜਿਹਨੇ ਉਦੋਂ ਵੱਡਾ ਵਾ। ਇਹੋ ਜਿਹੀ ਝੋਟੀ ਕੋਈ ਵੇਚਣ ਨੂੰ ਥੋੜਾ ਜੀ ਕਰਦਾ।
ਨਹੀਂ,
ਢਿੱਲੀ ਫੜੇਗਾ ਨਾ ਘਲਿਆਰੀ ਤੋਂ ਉਹਨੇ ਕੱਖ ਨਹੀਂ ਕਹਿਣਾ, ਜਦੋਂ ਤੂੰ ਘਲਿਆਰੀ ਘੁੱਟਣੀ ਉਹਨੇ ਤੜਫਣਾ।
ਸੰਗਲ ਹੀ ਪਾ ਲਿਆ ਕਰੋ ਫੁੱਲ ਤੇ ਝੋਟੇ ਅੱਗੇ ਉੱਤੇ।
ਉਹ ਸੰਗਲ ਨਾਲ ਬਿਲਕੁਲ ਨਹੀਂ ਕਾਬੂ ਹੁੰਦੀ, ਸੰਗਲ ਨਾਲ ਬਿਲਕੁਲ ਹੀ ਗੱਲ ਲਾਗੇ ਨੀ ਲੱਗਣ ਦੇਣੀ।
ਹਾਂ
ਇਹ ਪਸਮਾ ਲਾ ਕੇ ਥਣ ਕੱਢਿਆ ਸੰਦੀਪ ਜੀ।
ਆ ਜਾਓ ਆ ਜਾਓ।
ਹਾਂ
ਕਿੱਦਾਂ ਬਣ ਗਿਆ।
ਹੈਗੀ ਜ਼ਿਆਦਾ ਜਾਨ ਚ ਸਮਝਦੀ ਨਹੀਂ।
ਹੂੰ।
ਉਹ ਸਾਡਾ 2-3 ਦਿਨ ਜਦੋਂ ਇਹਨੇ ਨਾ ਉਹ ਰੱਖਿਆ ਵਾ ਪਹਿਲਾਂ ਸੰਗਲ ਤੋਂ, ਜਦੋਂ ਬਹੁਤਾ ਸਤਾਇਆ ਤੇ ਖੋਲਦੇ ਨਹੀਂ ਇਹ।
ਹਾਂਜੀ। ਹੂੰ।
ਇਹਨਾਂ ਪਾਣੀ ਲਿਆਉਣਾ ਤੇ ਹਨਾ ਤੁਸੀਂ ਖੋਲਿਓ, ਬੰਦਾ ਨਹੀਂ ਖੋਲਦਾ, ਆਂਦਾ ਨਹੀਂ ਖੋਲ। ਹਰੀ ਰੱਸੀ ਨਾ, ਹਰੀ ਹਰੀ ਰੱਸੀ ਨਾ।
ਹਾਂਜੀ ਫਿਰ।
ਸੰਦੀਪ ਜੀ, ਮੁੱਲ ਦੇ ਜੀ ਝੋਟੀ ਦਾ ਲੋਕੀ 2 ਵੀ ਕਰੀ ਜਾਂਦੇ, 2.5 ਵੀ ਕਰੀ ਜਾਂਦੇ ਆ।
ਹੂੰ।
ਆਪਾਂ ਬਿਲਕੁਲ ਜਾਇਜ਼, ਤੈਨੂੰ ਪਤਾ ਹੀ ਆਪਣੀ ਆਦਤਾਂ ਦਾ। ਇੱਧਰੋਂ
ਇਹਦੇ ਖਿੱਚ ਦੇਖ,
ਹਾਂ ਸੰਦੀਪ ਸਾਹਿਬ, ਮੁੱਲ ਦੇ ਭਾਵੇਂ 1.25 ਕਰਾ ਲਾ, 1.75 ਕਰਾ ਲਾ, ਜਿੰਨਾ ਮਰਜ਼ੀ ਕਰ ਲਾ, 1,30,000 ਦੀ ਝੋਟੀ ਦੇਣੀ।
1,30,000 ਦੇ।
ਹਾਂਜੀ, ਬਿਲਕੁਲ ਫਿਕਸ ਰੇਟ ਜੇ, ਛੋੜ ਹੀ ਹੋਣੀ।
ਚਲੋ ਠੀਕ ਹੈ, ਛੋੜ ਹੀ ਹੋਣੀ ਹੈ ਜੀ ਹੁਣ, ਵਿੱਚੋਂ 500 ਕਰ ਦੇਣਾ, 1000 ਕਰ ਦੇਣਾ ਤੇ ਵੇਖੋ ਗੱਲ ਨਹੀਂ ਹੁੰਦੀ।
ਬਾਕੀ ਝੋਟੀ ਚੱਡਾ ਵੇਲਾ ਸੰਦੀਪ ਸਿੰਘ, ਹੁਣ ਇਹੋ ਜਿਹਾ ਚੱਡਾ ਗਾਂ ਦਾ ਨਹੀਂ ਹੁੰਦਾ। ਇਸ ਨੂੰ ਥਣ ਵੀ ਹੁਣ ਕੱਢਿਆ ਝੋਟੀ ਨੇ, ਵੱਖਰਾ ਟੌਰ ਬਣਾਉਂਦੀ ਝੋਟੀ ਨੂੰ ਪਸਮ ਦੀ।
ਬਿਲਕੁਲ ਠੀਕ ਹੈ, ਵੱਖਰਾ ਵੱਖਰਾ। ਇਹਦਾ ਮੁੱਲ ਜੀ ਫਿਰ?
ਸੰਦੀਪ ਸਿੰਘ, ਇਹਦੇ ਮਗਰ ਵੱਛੀ ਆ, ਆਹ ਵੱਛੀ ਵਿਖਾ ਦੀ ਮਾੜੀ ਜਿਹੀ, ਕੱਲ ਦੀ ਸੂਈ ਆ ਵੱਛੀ ਹੈ, ਨਾੜੂ ਨਾਲ ਜੇ ਇਹ ਜੇ ਆ ਨਾੜੂ ਵੇਖ ਲੈ।
ਵੱਛੀ ਕਿ ਬੱਚਾ? ਵੱਛੀ ਆ, ਠੀਕ ਆ। ਹਾਂਜੀ, ਬਸ ਠੀਕ ਹੈ। ਇਹਦੀ ਕਿਵੇਂ ਜੀ ਫਿਰ?
ਇਹਦੀ ਸੰਦੀਪ ਸਿੰਘ ਮੁੱਲ ਤੇ 90 ਆ।
ਖੋਲੀ ਖੋਲੀ ਇਹ ਨਹੀਂ ਖੋਲੀ, ਖੋਲੀ।
ਹੈਂ, ਖੋਲ ਲਈ ਵਿਖਾ ਦਿੱਤੀ ਸੰਦੀਪ। 80 ਦੀ ਦੇ ਦਾਂਗੇ ਸੰਦੀਪ ਜੀ, ਦੁੱਧ 30 ਲੀਟਰ ਦੀ ਗਰੰਟੀ।
80,000 ਦੀ। ਬਸ ਠੀਕ ਆ,
ਮੈਨੂੰ ਪਿੱਛੋਂ ਮਿਲੀ ਆ, ਮੈਂ ਤੁਹਾਨੂੰ ਦੇਤੀ। ਹੁਣ 20 ਕਿਲੋ ਦੁੱਧ ਇਸ ਵੇਲੇ ਤਿਆਰ ਆ ਬੋਲਾ, ਦੋਵਾਂ ਦਿਨਾਂ ਦੀ ਸੂਈ ਤੇ ਛਿੱਗੀ ਪਿਓਰ ਹੋਊ ਤੇ ਲੈ ਜਿਓ, ਨਾ ਹੋਊ ਤੇ ਰਹਿਣ ਦਿਓ।
ਚਲੋ ਠੀਕ ਆ, ਬਸ ਠੀਕ, ਬਸ ਠੀਕ ਠੀਕ। ਤੇ ਆਹ ਜੀ ਇਹ ਗੱਬਣ ਪਹਿਲਾ ਸੂਆ ਜੀ,
ਇਹ ਗੱਭਣ ਵੱਛੀ ਸੰਦੀਪ ਜੀ, ਪਹਿਲਾ ਸੂਆ ਪਹਿਲਾ। ਚੱਲ ਚੱਲ ਚੱਲ
ਗੱਬਣ ਵੱਛੀ ਪਹਿਲਾ ਸੂਆ। ਲਓ ਜੀ ਵੇਖੋ ਕਰਾਂ ਦੀ ਇਹਦੀ
ਸੰਦੀਪ ਸਿੰਘ, ਲਿਆਉਣੇ ਤੋਹਫੇ ਹੀ ਆ, ਜਦ ਤੱਕ ਜਿੰਦੇ ਹਾਂ ਲਿਆਵਾਂਗੇ ਪੀਸ ਹੀ, ਓਕੇ ਪੀਸ ਹੀ।
ਤੋਹਫੀ ਆ। ਨਹੀਂ ਕੋਕਾ ਵੀ ਸੀ
ਸੰਦੀਪ ਸਿੰਘ, ਕਸਰ ਕੋਈ ਹੈਗੀ ਤੇ ਦੱਸ ਦੀ।
ਦੰਦਾਂ ਵਿੱਚ ਹੀ ਹੋਣੀ ਕੋਈ ਤਾਂ 6 ਦੰਦ।
ਇਹ ਛਿੱਗੀ ਲੱਗੀ
ਨਹੀਂ ਠੀਕ ਆ ਬਿਲਕੁਲ ਜੀ। ਹਾਂਜੀ ਹਾਂਜੀ,
ਪਹਿਲੇ ਸੂਏ ਪਲੂਣ ਹੈ ਸੰਦੀਪ ਜੀ ਬੱਚੀ। ਬਾਕੀ ਵੇਖਦਾ ਆਰਡਰ ਵੇਖ ਲਾ।
ਮੈਂ ਦੇਖੀ ਜਾ ਬਿਲਕੁਲ ਜੀ,
ਹਾਂ ਮਾਲ ਸੰਦੀਪ ਸਿੰਘ ਥੋੜਾ ਸਾਫ ਲਓ ਨਾ, ਗਾਹਕ ਗੂਕ ਬੜਾ ਖੁਸ਼ ਹੁੰਦਾ। ਚਲੋ ਬਾਕੀ ਵੀਡੀਓ ਵੇਂਦੇ ਭੈਣ ਭਰਾ, ਜਿਹੜਾ ਤੇਰੇ ਸਾਹਮਣੇ ਵੀਡੀਓ ਤੇ ਇੰਨਾ ਪਿਆਰ ਮਿਲਦਾ ਨਾ, ਉਹ ਇਸੇ ਚੱਕਰ 'ਚ ਮਿਲਦਾ, ਆਪਣਾ ਮਾਲ ਵਧੀਆ ਹੁੰਦਾ, ਸਾਫ ਸੁਥਰਾ ਹੁੰਦਾ।
ਕੋਈ ਬਿਲਕੁਲ ਸਹੀ ਗੱਲ ਹੈ। ਹਾਂਜੀ
ਬਾਕੀ ਸੰਦੀਪ ਸਿੰਘ ਉਹ ਗੱਲ ਤੇ ਕਹਿਣ ਦੀ ਲੋੜ ਹੀ ਨਹੀਂ ਹੈਗੀ, ਤੈਨੂੰ ਪਤਾ ਹੀ ਹੈ ਫੌਜੀ ਦੀਆਂ ਆਦਤਾਂ ਸੀਲ ਠੰਡੀ ਵਾਲੀਆਂ।
ਹਾਂਜੀ ਫਿਰ ਉਧਰ।
ਤੂੰ ਡੱਕ ਫਿਰ।
ਹਾਂਜੀ ਫਿਰ
ਇਹਦਾ ਮੁੱਲ ਸੰਦੀਪ ਜੀ ਭਾਵੇਂ 70 ਕਰਾ ਲਓ, 65 ਕਰਾ ਲਓ, 60 ਦੀ ਜੱਸ ਨੂੰ।
60 ਦੀ। ਚਲੋ ਬਸ ਠੀਕ ਹੈ, ਆ ਜਾਓ।
ਪਹਿਲਣ ਵੱਛੀ ਦੁੱਧ 20 ਕਿਲੋ ਭਰ ਦੂ ਆਰਾਮ ਨਾਲ ਤੁਹਾਨੂੰ ਹਜੇ।
ਇਹ ਵੀ ਸੂਈ ਹੈ ਜੀ, ਇਹ ਵੀ ਪਹਿਲਾ ਸੂਆ ਝੋਟੀ ਤੇ ਵੇਖੋ ਕਾਲੀ ਸ਼ਾਹ ਝੋਟੀ ਨਾਲੇ।
ਇਹ ਵੀ ਸੂਈ ਸੰਦੀਪ ਜੀ ਪਹਿਲਣ ਝੋਟੀ।
ਦੁੱਧ ਕਿੰਨਾ ਜੀ?
ਸੰਦੀਪ ਸਾਹਿਬ, ਦੁੱਧ ਇਹਦੇ ਕੋਲ ਤੂੜੀ ਦੇ 9 ਕਿਲੋ, ਹਰੇ ਦੇ 10 ਕਿਲੋ ਹੀ।
ਹਾਂਜੀ ਬਸ ਠੀਕ ਆ,
ਹਰਿਆ ਮੋਗੇ ਹਰਿਆ ਮਤਲਬ ਆਪਣੇ ਕੋਲ ਤਾਂ ਹੈ ਨਹੀਂ, ਜਿਹਦੇ ਕੋਲ ਵੀ ਹੋਇਆ 10-11 ਕਿਲੋ ਝੋਟੀ ਪਹਿਲ ਕਰੂ।
10-11 ਕਿਲੋ ਮਤਲਬ ਕਿ ਹੈਗਾ, ਹੁਣ 9 ਕਿਲੋ ਹੀ ਆ।
ਹਾਂ, ਹੁਣ ਤੇ 8-9 ਕਿਲੋ ਹੀ, 8-9 ਕਿਲੋ ਅਜੇ ਤਾਂ ਡਰਨ ਡਈਆਂ ਤੇਰੇ ਸਾਹਮਣੇ ਵੇਖ ਕੇ ਤਾਂ।
ਲਓ ਦੇਖੋ 8-9 ਕਿਲੋ ਜੀ। ਤੇ ਦੇਖੋ ਸੋਹਣੀ ਵੇਖੋ ਝੋਟੀ ਕਿੱਡੀ ਆ।
ਚੁਆਈ ਬੜੀ ਹਲੋ ਕਰ ਲੱਗੇ।
ਇਹ ਵੀ ਮੋਜਰ ਤੋਂ ਹੀ ਆਈ ਆ।
ਨਹੀਂ ਸੰਦੀਪ, ਇਧਰੋਂ ਲਈ ਜਿਹੜੀ ਗੱਲ, ਝੂਠ ਮਾਰ ਕੇ ਤੇ ਕੰਮ ਕਰਨਾ ਹੀ ਨਹੀਂ।
ਹਾਂਜੀ ਅੱਛਾ, ਇਧਰੋਂ ਲਈ ਬਿਲਕੁਲ।
ਤੇ ਜਿਹੜਾ ਬੰਦਾ ਸੱਚ ਬੋਲਾਂਗੇ ਤੇ ਆਪੇ ਸੱਚ ਜ਼ਿਆਦਾ ਚਿਰ ਜੀਂਦਾ ਰਹਿੰਦਾ।
ਨਹੀਂ ਠੀਕ ਆ, ਆ ਜਾਓ, ਲਿਆਓ ਲਿਆਓ।
ਝੂਠ ਇੱਕ ਮਾਰੀਏ ਨਾ ਤੇ 10 ਹੋਰ ਮਾਰਨੇ ਪੈਣੇ।
ਹਾਂਜੀ ਹਾਂਜੀ
ਇਹ ਕੀ ਕਰਨ ਡਈਆਂ ਅੱਜ ਆਉਂਦਾ ਨਾ।
ਡੰਗਰ ਜੋ ਤਾਜ਼ਾ ਆਉਂਦਾ ਤੇ ਮੋਬਾਈਲ ਕੈਮਰਾ ਵੇਂਦਾ ਡਰ ਹੀ ਜਾਂਦਾ ਵੀ ਪਤਾ ਨਹੀਂ ਕੀ।
ਡਰਦਾ ਡਰਦਾ ਹੀ ਡਰਦਾ।
ਥਣ ਵੇਖ ਸੰਦੀਪ ਸਿੰਘ ਨੂੰ ਗਾ ਆਹ ਕੱਟਾ ਇਹਦਾ ਸੰਦੀਪ ਜੀ, ਆਹ ਵਿਖਾ ਦਿਓ।
ਅੱਛਾ, ਕੱਟਾ ਮਹੀਨੇ।
ਇਹ ਮਹੀਨੇ ਦਾ ਲਾ ਲਓ, 20 ਦਾ ਲਾ ਲਓ, 25 ਦਾ ਲਾ ਲਓ, ਆਪਣੀ ਸਮਝਣਾ, ਭਾਵੇਂ 3 ਮਹੀਨੇ ਦਾ ਵੀ ਕਹਿ ਦੋ।
ਬਸ ਠੀਕ ਆ। ਹਾਂਜੀ, ਦਿਖਾ ਦਿਓ ਬੱਚਾ। ਆ ਬੱਚਾ ਜੀ ਇਹਦਾ।
ਅੱਜ ਬੰਦੇ ਆਏ ਸੀ ਸੁੱਖਣਾ ਇੱਥੇ ਤੇ ਮੈਂ ਕੁਛ ਕੁਛ ਸੁਣਿਆ, ਉਹ ਮਹੀਂ ਦਾ ਜਿਹੜਾ ਕੱਟਾ ਨਹੀਂ ਆਂਦੇ ਮਹੀਨੇ ਡੇਢ ਮਹੀਨੇ ਸੂਈ ਆ।
ਹਾਂਜੀ,
ਤੇ ਮੈਂ ਕੀ ਕਹਿਣਾ ਉਹਨੂੰ, ਮੈਂ ਕਿਹਾ ਨਹੀਂ ਭਾਜੀ 3 ਮਹੀਨੇ ਦੀ ਗਾੜੀ ਟੀਕਾ ਲੱਗਾ ਜੇ।
ਚਲੋ ਆ ਬਾਹਰ ਜੀ ਬਾਹਰ ਆ ਨਹੀਂ, ਠੀਕ ਹੈ, ਧਿਆਨ ਨਾਲ, ਧਿਆਨ।
ਨਹੀਂ ਮੈਂ ਉਹਨਾਂ ਨੇ ਵੀ ਕਿਹਾ, ਮੈਂ ਟੀਕਾ ਲੱਗਾ ਜੇ ਨਿਕਲ ਆਈ ਨਾ ਤੇ ਤੁਹਾਡੀ ਕਿਸਮਤ। ਆਂਦੇ ਟੀਕਾ ਲਾਤਾ, ਮੈਂ ਕਿਹਾ ਲਵਾਤਾ ਅਗਲੇ ਨੇ।
ਹਾਂਜੀ, ਹਾਂ,
ਕੀ ਕੱਲ ਬੰਦਾ ਜਿਹੜਾ ਹੁੰਦਾ ਉਹਨੂੰ ਸ਼ਦਾਈ ਸਮਝ ਲੈਂਦਾ ਵੀ ਬੱਚਾ ਤਾਜ਼ਾ ਤੇ ਉਹਨੂੰ ਮਹੀਨੇ ਦਾ ਕਹਿਣਗੇ, ਡੇਢ ਦਾ ਕਹਿਣਗੇ।
ਸਹੀ ਹੈ, ਬਿਲਕੁਲ।
ਬਾਕੀ ਸੰਦੀਪ ਸਿੰਘ ਝੋਟੀ ਬਹੁਤ ਚੰਗੀ ਆ ਤੇ ਚੋਣ ਚਾਣ ਇਹਨੂੰ ਬੜੀ ਅੱਬਲ ਲੱਗੀ, ਠੰਡੀ ਵੀ ਬੜੀ, ਪਸਮਾ ਚਵਾ ਓਕੇ ਦੀ ਰਿਪੋਰਟ। ਜਿੰਨੀ ਵਾਰੀ ਮਰਜ਼ੀ ਚੋਲੋ, ਜੇ ਘੰਟਾ ਤੁਸੀਂ ਲੇਟ ਹੋ ਗਏ ਨੇ ਸਿਰ ਖਾਈ ਜਾਣਾ ਜੇ। ਸੰਦੀਪ ਜੀ ਇਹਦਾ ਮੁੱਲ 75, 67,000 ਦੀ ਦੇ ਦਈਏ, ਦੇ ਦਈਏ।
67,000 ਦੀ ਦੋ ਹੀ ਜਾਣ ਦੋ।
ਚਲੋ 65 ਦੀ ਹੋ ਗਈ ਸੰਦੀਪ ਸਾਹਿਬ, 9 ਕਿਲੋ ਦੁੱਧ ਆ, 8 ਦੀ ਗਰੰਟੀ ਤੇ ਲੈ ਲਿਓ।
65,000, 65,000 ਦੀ। ਚਲੋ ਬਸ ਠੀਕ ਆ। ਤੇ ਆਹ ਜੀ
ਇਹ ਕੱਲ ਦੀ ਸੂਈ ਵੱਛੀ ਸੰਦੀਪ ਜੀ, ਪਹਿਲਣ ਪਹਿਲਣ ਪਹਿਲਣ।
ਪਹਿਲਾ ਸੂਆ। ਲਓ ਜੀ, ਪਹਿਲਾ ਸੂਆ, ਕੱਲ ਦੀ ਸੂਈ। ਵੇਖੋ ਬੈੜ। ਹਾਂ,
ਸੰਦੀਪ ਸਿੰਘ ਵੱਛੀਆਂ ਤੇ ਤੈਨੂੰ ਪਤਾ ਹੀ ਆ ਫਿਰ ਅਸੀਂ ਕੌਣ ਹੁੰਦੇ ਆ।
ਅੱਛਾ, ਲੈ ਵੇਖਣਾ ਫਿਰ।
ਲੈ ਆਲੂ ਬਸ ਸੰਦੀਪ ਸਿੰਘ, ਜੇ ਥਣ ਕਲਿੱਪੀਆਂ ਵਰਗੇ ਨਾ ਲੱਗੇ ਹੁਣ, ਬਿਰਲ ਤੇ ਨਾ ਲੱਗੇ ਹੁਣ, ਜੁੜਦੇ ਫਿਰਨ ਉਹਦਾ ਕੀ ਫਾਇਦਾ। ਉਹ ਕਿਤੇ ਇੱਕ ਅੱਧਾ ਪੀਸ ਲੈ ਲਈਦਾ, ਭਾਅ ਭੂ ਨਾ ਮਿਲੇ, ਨਹੀਂ ਤੇ ਨਹੀਂ ਲਈਦਾ ਮਾੜਾ ਮਾਲ ਵੀ ਨਹੀਂ ਯਾਰ।
ਬਿਲਕੁਲ ਸਹੀ ਗੱਲ ਹੈ।
ਇੱਥੇ ਬਹਿ ਕੇ ਵਿਖਾ ਦੇ ਕਿਸੇ ਥੱਲੇ।
ਲਿਆਓ।
ਇਹ ਵੀ ਸ਼ਾਇਦ ਸੰਦੀਪ ਸਿੰਘ ਛਿੱਗੀ ਹੋਏਗੀ, ਇਹ ਵੇਖੀ ਨਹੀਂ ਅਜੇ ਆਈ ਆ।
ਹਾਂਜੀ,
ਇਹ ਆਈ ਆ ਜੇ ਸੂਈ ਆ ਕੱਲ ਦੀ। ਇਹਦੇ ਮਗਰ ਕੀ ਆ ਭਲਾ?
ਠੀਕ ਆ। ਬੱਚਾ, ਬੱਚਾ ਮਗਰ।
ਬੱਚਾ। ਹਾਂ ਹਾਂ, ਆ ਚੁੱਪ ਨਹੀਂ ਹੋਈ।
ਬਸ ਠੀਕ ਆ।
ਇਹਦਾ ਬੱਚਾ ਕਿਹੜਾ ਵਾ? ਇਹਦਾ ਬੱਚਾ ਆ ਜੇ ਬੱਚਾ ਸੰਦੀਪ ਜੀ, ਕੱਲ ਦੀ ਸੂਈ ਜੇ ਬੱਚੀ।
ਆ ਜਾਓ। ਅੱਛਾ ਵਾ ਇਹ ਫੌਜੀ ਸਾਹਿਬ ਇਹਦਾ ਰੇਟ ਆ।
ਹਾਂ, ਇਸੇ ਰੇਟ ਦੇ ਇਹੋ ਜਿਹੀਆਂ ਵੱਛੀਆਂ ਦਾ ਲੋਕੀ ਕਰੀ ਜਾਂਦੇ 60,000 65,000। ਵੀਡੀਓ ਪੈਂਦੀ ਨਾ ਕਿਤੇ ਕੋਈ ਭੈਣ ਭਰਾ ਪਾਵੇ। ਤੇ ਬਾਕੀ ਇੱਧਰ ਵੇਖੋ ਜਾਂਦੀ ਧਾਰ ਪਟਿਆਲੇ ਅੱਜ ਉਧਰ ਨੂੰ ਘੱਲਣੋਂ ਹਟ ਗਈਆਂ ਸਾਰੇ, ਘੱਲਣ ਡਿਆ ਪਏ ਪਠਾਨਕੋਟ ਨੂੰ।
ਹੂੰ ਆ
ਉਹ ਪਠਾਨਕੋਟ ਨੂੰ ਹੁਣ ਮਾਲ ਘੱਲ ਲਈਦਾ, ਧਾਰ ਨਾ ਘੱਲੀਏ।
ਬਾਲ ਕਾ ਪਠਾਨਕੋਟ ਜਾਂਦੀ ਆ।
ਇਸ ਦਾ ਮੁੱਲ ਇਹਦਾ 55,000, ਜੈਸ ਨੋ 45,000 ਦੀ।
45,000।
ਠੀਕ ਹੈ, ਠੀਕ ਹੈ, ਖੁਸ਼ ਆ?
ਚਲੋ ਆ ਜਾਓ। ਬਿਲਕੁਲ।
ਬਹੁਤ ਵੱਛੀ ਚੰਗੀ, ਦੁੱਧ ਸੰਦੀਪ ਸਾਹਿਬ 18 17 ਕਿਲੋ ਭਰਦੇ ਸੀ, ਹੁਣ ਦੁੱਧ 11 12 ਕਿਲੋ।
ਇਹ ਗੱਭਣ ਹੈ ਜੀ?
ਇਹ ਵੀ ਸੂਪੀ ਸੰਦੀਪ ਸਿੰਘ, ਇਹ ਘੱਟ ਸੂਈ ਜੇ, ਆਉਂਦਿਆਂ ਸਾਰੇ ਕੱਲ ਦੀ ਸੂਈ ਹੈ, ਕੱਲ ਲਈ ਸੀ।
ਅੱਛਾ,
ਲਈ ਵੀ ਮਰੜੀਓਂ ਜੇ, ਦੂਰੋਂ ਨਹੀਂ ਜੇ ਲਈ, ਗੁਆਂਢੋਂ ਲਈ, ਤੋਰ ਕੇ ਲੈ ਆਏ, ਪਤਾ ਨਹੀਂ ਕੀ ਚੱਕਰ ਹੋਇਆ, ਹੁੰਦਿਆਂ ਇਹਨੇ ਬੱਚਾ ਕੱਢ ਮਾਰਿਆ।
ਹਾਂ, ਆਪਣੇ ਗੁਆਂਢੀ। ਹਾਂ,
ਅਜੇ ਦੇਣੇ ਤਾਂ 10 ਰਹਿੰਦੇ ਸੀ ਉਦਾਂ। ਚਲੋ ਸੂਪੀ ਆਪੇ ਖਾ ਪੀ ਕੇ ਬਣ ਜੇਗੀ।
ਬਣ ਜੂਗੀ ਬਸ।
ਬਾਕੀ ਸੀਲ ਠੰਡੀ ਸੰਦੀਪ ਸਿੰਘ ਵੀ ਡੈਨਮਾਰਕ 'ਚ ਆ ਜਾਂਦੀ ਖਲੋਂਦੀ।
ਆ
ਠੀਕ ਹੈ।
ਠੀਕ,
ਦੁੱਧ ਇਹਦੇ ਕੋਲ ਸੰਦੀਪ ਸਿੰਘ ਅਜੇ 9 8 9 ਕਿਲੋ ਹੋਣਾ ਕੱਲ ਦਾ ਤੇ ਹੈ ਸ਼ਾਇਦ ਜਾਂ ਗੁਰਜਿਆ ਸੀ, ਦੁੱਧ ਬਣ ਜੂ ਹੁਣ ਦਿਹਾੜੀ ਡੰਗ ਨੂੰ, ਫਿਰ ਦੁੱਧ ਆ ਜੂ।
ਬਸ ਠੀਕ ਹੈ।
ਦੁੱਧ 15 ਕਿਲੋ ਕੰਨੋਂ ਫੜੀ ਫਿਰੂ।
ਹਾਂਜੀ,
ਲੈ ਆਓ
ਬੱਚਾ ਮੰਗ ਆ ਗਿਆ।
ਬੱਚਾ ਇਹਦੇ ਮਗਰ ਵੱਛੀ ਆ ਗਈ।
ਉਹ ਵੱਛੀ ਬੈਠੀ ਜਿਹੜੀ ਵੱਛੀ।
ਵੱਛੀ ਆ ਗਈ ਆ।
ਵੱਛੀ ਇਹਦੀ ਬੜੇ ਟਾਪ ਦੀ ਆ,
ਆ
ਬਿਲਕੁਲ ਤਾਜ਼ੀ ਆ। ਆ ਵਿਖਾਈ ਸ਼ੰਭੂ, ਆ ਵਿਖਾ ਦੇ।
ਆ ਵੱਛੀ ਆ ਗਈ। ਚਲੋ ਆ ਦਿਖਾਓ।
ਨਾੜੂ ਤੇ ਬੱਚਾ
ਹਾਂ, ਠੀਕ ਠੀਕ ਹੈ ਜੀ।
ਤਾਜੀ ਬਿਲਕੁਲ। ਵੱਛੀ ਜਿਹੜੀ ਦਿੱਤੀ ਜਰਸੀ ਦੇਤੀ, ਕੀ ਟੀਕਾ ਜਰਸੀ ਦਾ ਲਵਾ ਗਿਆ।
ਜੇ ਤਾਂ ਸੰਦੀਪ ਸਿੰਘ ਟਾਈਮ ਨਾਲ ਸੂੰਦੀ, ਬਣੀ ਬੁਣੀ ਹੁੰਦੀ, ਸੋਹਣੀ ਸਾਣੀ ਲੱਗਦੀ, ਵੇਚ ਨੂੰ ਭਾਵੇਂ 50,000 ਦੀ ਵੱਛੀ ਵੇਚਦੀ ਵੇਚਦੀ।
ਹਾਂਜੀ,
ਹੁਣ ਸੰਦੀਪ ਸਿੰਘ ਦਾ ਫਿਕਸ ਰੇਟ ਆ 32,000 ਰੁਪਏ, ਠੀਕ ਹੈ। ਆਪਾਂ 30 ਦੀ ਲਈ ਜੇ ਮਰੜੀਓਂ ਤੇ 30 ਦੀ ਦੇ ਦੇਣੀ ਜੇ, ਕਿਰਾਇਆ ਪਿਆ ਨਹੀਂ ਜੇ।
ਨਹੀਂ ਠੀਕ ਠੀਕ, ਚਲੋ 30,000 ਦੀ ਵੇਲੋ ਛੋੜ, ਕੁਛ ਨਹੀਂ ਲੈਣਾ, ਬਸ ਠੀਕ ਆ, ਲੈ ਲਓ, ਬਸ ਠੀਕ ਆ।
ਛੋੜ ਸਾਨੂੰ 200 ਹੀ 200, ਇਹ ਚੋਂ ਕੁਛ ਨਹੀਂ ਲੈਣਾ ਨਾ ਦੇਣਾ। ਮਰੜੀਓਂ ਲਈ ਜੇ, ਵੱਡੀ ਮਰੜੀਓਂ ਜਾ ਕੇ ਪਤਾ ਕਰ ਲਿਓ। ਇਹਦਾ ਗੱਬਣ ਦਾ ਮੈਨੂੰ 40 ਵੀ ਲਾਉਂਦੇ ਸੀ ਕੱਲ, 40 ਵੀ ਲੱਗਦਾ, ਪਰ ਇਹਨੂੰ ਉਸ ਵੇਲੇ ਪਤਾ ਹੀ ਨਹੀਂ ਕੀ ਹੋਇਆ, ਇਹਨੇ ਤਾਂ ਮਿੰਟ ਜਾਓ ਕੱਢ ਕੇ ਵੱਛੀ ਰਾਸਤੀ, ਲਓ ਜੀ ਫੜ ਲਓ ਤੇ ਗਾਂ।
ਹਾਂ ਹਾਂ, ਨਹੀਂ ਨਹੀਂ, ਗਰਮੀ ਹੈ ਪੁੱਛ।
ਚਲੋ ਕੋਈ ਗੱਲ ਨਹੀਂ।
ਇਹ ਗੱਬਣਾ।
ਇਹ ਸੰਦੀਪ ਸਿੰਘ ਤੋਕੜ ਗੱਭਣ ਆ।
ਅੱਛਾ
ਇਹ ਮਹੀਂ ਆਈ ਸਾਡੀ ਭੂਆ ਦੇ ਘਰੋਂ, ਫੁੱਫੜ ਭੂਆ ਦੇ ਬੇਟੇ ਨੇ ਭੇਜੀ ਆ।
ਅੱਛਾ, ਦੁੱਧ ਨਹੀਂ ਹੋਣਾ।
ਦੁੱਧ ਹੁਣੇ ਤੈਨੂੰ ਸਾਰੀ ਕਹਾਣੀ ਦੱਸਦੇ ਇਹਦੀ। ਇਹਨੂੰ ਮਹੀਨਾ ਲੱਗਾ ਸੱਤਵਾਂ ਸੰਦੀਪ ਜੀ।
ਅੱਛਾ ਜੀ।
ਹਾਂ, ਤੇ ਸੀਲ ਇੰਨੀ ਕਿਆ ਲੋ ਜੀ, ਡਰਨਾ ਜੇ ਡਰੀ ਨਾ ਪੁੱਤ, ਡਰੀ ਨਾ। ਛੋਟੀ ਸੀਲੀ ਵਾਲੀ ਨਾ ਜਿਹੜੀ ਗੱਲ ਵੀ ਇਹਨੇ ਕੱਲ ਪਰਸੋਂ ਕੱਲ ਦੀ ਸਾਡੇ ਕੋਲ ਆਈ, ਇੱਕ ਡੰਗ ਨਹੀਂ ਭੰਨਿਆ ਮਹੀਂ ਨੇ।
ਹੂੰ, ਅੱਛਾ, ਨਹੀਂ
ਐਦਾਂ ਨਹੀਂ ਤੇ ਮਹੀਂ ਕੋ ਬਹਿਣ ਦਿੰਦੀ ਆ ਤੋਕੜ ਗੱਭਣ ਹੈ। ਤੇ ਚਵਾਈ ਇੱਕ ਨੰਬਰ ਦੀ ਤੋਰ ਤੋਰ ਪੁੱਤ।
ਏਦਾਂ ਸੱਜਣਾ ਨਹੀਂ ਮੈਂ
ਸਿੰਗ ਨਾ ਇਹਨੇ ਸੰਦੀਪ ਸਿੰਘ ਇੱਕ ਸਿੰਗ ਨਾ ਉਹਦੇ ਚ ਕੁੰਡੇ ਚੜਾ ਕੇ ਭੋਰ ਲਿਆ।
ਤੋਰ। ਹਾਂ,
ਹੁਣ ਦੂਜਾ ਵੀ ਜੇ ਤੇ ਕੋਈ ਚਾਹਵੇ ਤੇ ਆਪਣਾ ਵੱਢ ਵੀ ਸਕਦਾ, ਸਾਡੇ ਵੱਲੋਂ ਖੁੱਲੀ ਛੁੱਟੀ ਆ ਮੁੜ ਕੇ।
ਨਹੀਂ ਤੇ ਲੋੜ ਹੀ ਨਹੀਂ।
ਜੇ ਕਿਸੇ ਨੇ ਨਹੀਂ ਵੱਢਣਾ ਤੇ ਨਹੀਂ ਵੱਢਣਾ।
ਬਸ ਠੀਕ ਆ, ਆ ਜਾਓ ਆ ਜਾਓ। ਉਸ ਲਾਸਟ ਵੀ ਜੀ ਫਿਰ।
ਐਂਡ ਲਾ ਪੀਸ ਨੂੰ ਕੋਈ ਨਫਾ ਨਹੀਂ ਸੰਦੀਪ ਸਿੰਘ, ਕੋਈ ਗੱਲ ਨਹੀਂ ਬਾਣੀ।
ਹਾਂਜੀ
ਜਿੰਨੇ ਦੀ ਵਿਕੀ ਭੂਆ ਦੇ ਘਰੋਂ ਆਈ ਆ, ਆਪਾਂ ਉਹੋ ਜਿਹੇ ਬੰਦੇ ਨਹੀਂ ਵੀ ਭੂਆ ਦੇ ਮੁੰਡੇ ਨੂੰ ਠੱਗ ਲਈਏ। ਜਿੰਨੇ ਦੀ ਆਈ ਆ ਉਨੇ ਦੀ ਦੇ ਦੇਣੀ, ਮਤਲਬ ਉਹਨਾਂ ਦਾ ਮੁੱਲ ਨਹੀਂ ਕੋਈ ਆ।
ਹਾਂਜੀ,
ਬਾਕੀ ਮਹੀਂ ਚੰਗੀ ਆ, ਜਾ ਵੇਖ ਲੈ ਕਰੀ ਲਾਗੇ ਹੈ ਵੀ ਨੀਲੀ ਦੀ, ਤੇ ਉਹਨਾਂ ਦਾ ਰਵਾ ਵੀ ਘਰ ਦਾ ਏ।
ਹੂੰ, ਅੱਛਾ,
ਦੁੱਧ ਵੀ ਮਹੀਂ ਨੇ ਪਹਿਲੇ ਸੂਏ 12-13 ਕਿਲੋ ਦਿੱਤਾ, 15-15 ਵਾਲੀ ਗੱਲ ਤੇ ਝੂਠੀ ਆ। ਹੁਣ ਵੀ ਝੋਟੀ ਸੂਗੀ ਤਾਂ ਦੁੱਧ 13-14 ਕਿਲੋ ਕੱਢ ਦੂ।
ਹੂੰ, ਠੀਕ ਆ,
ਬਾਕੀ ਸੀਲ ਠੰਡੀ ਬੜੀ ਆ। ਅਸਲੀ ਤੇ ਮੇਰਾ ਇਰਾਦਾ ਸੀ ਇਹਨੂੰ ਨਾ ਵੇਚਾਂਗੇ, ਪਰ ਬੰਦਿਆਂ ਦੀ ਮਜਬੂਰੀ ਨਾਲ ਇੱਕ ਉਹ ਵੱਛੀ ਭੇਜੀ ਉਹਨਾਂ, ਉਹ ਉੱਥੇ ਆ, ਤੇ ਇੱਕ ਇਹ ਵੱਛੀ ਦੇ ਚਲੋ ਨਹੀਂ ਅਜੇ ਕਿਸੇ ਕੋਲ, ਉਹਦੇ ਆਪਾਂ ਨੂੰ ਸਾਹਮਣੇ ਹੀ ਪੈਣੀ।
ਘਰੇ ਰੱਖ ਲਓ। ਹਾਂਜੀ,
ਉਹ ਦੋਵੇਂ ਦੋਵਾਂ ਮਹੀਨੇ ਦੀ ਗੱਭਣ ਆ, ਅਜੇ ਕੀ ਪਤਾ। ਸੰਦੀਪ ਸਿੰਘ ਨਿੱਕਾ ਜਿਹਾ ਮੁੱਲ ਇਹਦਾ 45,000 ਰੁਪਈਆ।
ਚਲੋ
ਠੀਕ ਹੈ, ਜਾਇਜ਼ ਹੈ ਕਿ ਨਹੀਂ ਜਾਇਜ਼?
ਕਰ ਦੋ, ਤੁਹਾਡੀ ਖੁਸ਼ੀ ਫਿਰ ਭੂਆ ਦੀ ਹੈ।
ਭੂਆ ਦੀ ਕਰਕੇ ਘੱਟ ਪਾ ਦੀ, ਹੁਣ ਭੂਆ ਨਾਲ ਨਾ ਧੱਕਾ ਕਰੀਏ। 42,000 ਦੀ ਮਹੀਂ ਦੇ ਦੀ ਸੰਦੀਪ ਆ, 3 ਮਹੀਨੇ ਸਾਂਭ ਵੀ ਢਾਈ ਕੁ ਰਹਿ ਗਈ ਆ।
42,000 ਜਾਂ ਚਲੋ ਠੀਕ ਹੈ, ਜਾਣ ਦੋ 42,000 ਦੀ ਝੋਟੀ ਸਿਰੇ ਦੀ ਨਾਲ, ਬਸ ਲੈ ਜਾਓ ਕਰਾਂਗੇ।
ਜਿੱਥੇ ਮਰਜ਼ੀ ਲੱਖ ਰੁਪਏ ਦੀ ਝੋਟੀ ਆ, ਲੱਖ ਰੁਪਏ ਦੀ ਝੋਟੀ ਆ। ਦੁੱਧ ਦੇ ਦੀ ਸੰਦੀਪ ਸਿੰਘ 2 ਕਿਲੋ 1.5 ਕਿਲੋ ਸ਼ਾਮਾਂ ਨੂੰ ਅਸੀਂ ਚੋਂਦੇ ਹੁਣੇ, ਭਾਵੇਂ ਤੇਰੇ ਹੁੰਦੇ ਵੀ ਚੋ ਦਾਂਗੇ।
ਠੀਕ ਹੈ, ਠੀਕ,
ਮਤਲਬ ਸੀਲ ਕੋਈ ਪਹਾੜਾ ਨਹੀਂ, ਕੁਛ ਨਹੀਂ, ਇਦਾਂ ਚਲੋ 1.5 ਕਿਲੋ ਦੇ ਦੇ ਕਿਲੋ। ਹੁਣ ਸੱਤਵੇਂ ਮਹੀਨੇ 'ਚ ਡੰਗਰ ਗਿਆ ਜਾਂ ਤੇ ਹਰਿਆ ਹੋਵੇ ਫੇਰ ਦੁੱਧ ਦਿੰਦੀਆਂ, ਤੂੜੀ ਤੇ ਦੁੱਧ ਨਹੀਂ ਦਿੱਤਾ ਜਾਂਦਾ, ਜੋ ਮਰਜ਼ੀ ਕਹੀ ਜੋ।
ਬਿਲਕੁਲ। ਨਹੀਂ ਨਹੀਂ ਬਿਲਕੁਲ ਜੀ, ਚਲੋ
ਬਾਕੀ ਸੰਦੀਪ ਸਿੰਘ ਇਹੋ ਹੀ ਮਾਲ ਆ, ਵੇਖ ਲਾ ਆਪਣੀ ਤਸੱਲੀ ਕਰ ਲੈ ਗਾਹਕ ਜਿਹਨੇ ਆਉਣਾ।
ਬਾਜੀ ਬਸ ਸਹੀ ਗੱਲ ਹੈ ਜੀ।
ਜਿੰਨੇ ਚਿਰ ਦੀ ਸੂਈ ਆ ਨਹੀਂ ਸੂਈ ਸਾਨੂੰ ਨਹੀਂ ਪਤਾ, ਅਸੀਂ ਤੇ ਲਿਆਏ ਆ ਮੁੱਲ, ਤੇ ਮੁੱਲ ਦੇ ਮਾਲ ਦਾ ਕੀ ਪਤਾ।
ਹਾਂਜੀ,
ਅੱਗੇ ਬੰਦਿਆਂ ਦੇ ਤੂੰ ਇਦਾਂ ਕਹਾਂਦਾ ਵੀ ਮੈਂ ਕਿਹੜਾ ਨਾੜੂ ਸੇਕਣ ਗਿਆ ਕਿੱਦਣ ਦੀ ਸੂਈ ਸੂਈ ਦਾ ਮੈਨੂੰ ਕੀ ਪਤਾ, ਅਗਲਾ ਕਹਿੰਦਾ ਦੋਵਾਂ ਦੀ ਸੂਈ ਆਈ, ਦੋਵਾਂ ਦੀ ਮੰਨ ਲੈਣ ਹੈਂ।
ਆ ਸਹੀ, ਸਹੀ ਸਹੀ ਗੱਲ ਹੈ ਜੀ।
ਬਾਕੀ ਸੰਦੀਪ ਸਿੰਘ ਮਾਲ ਵੇਖ, ਹੁਣ ਜਿਹੜੀ ਝੋਟੀ ਆ ਨਾ ਕਰਮਾਂ ਵਾਲੀ, ਮਤਲਬ ਇੰਨੀ ਮਿੱਠੀ ਤੇ ਇੰਨੀ ਠੰਡੀ ਤੇ ਇੰਨੀ ਵਧੀਆ ਲੱਗਦੀ ਨਾ ਆਪ ਨੂੰ ਜੀ ਕਰਦਾ ਵੀ ਇਹੋ ਜਿਹਾ ਡੰਗਰ ਘਰ ਰੱਖੀਏ।
ਨਸਲੀ ਨਸਲੀ ਨਹੀਂ ਰੱਖਿਆ ਨਹੀਂ ਜਾਣਾ।
ਪਰ ਹੁਣ ਗੱਲ ਉਹ ਸਾਡੇ ਕੋਲ ਕੈਮਰਾ ਘੁਮਾ ਦੇ, ਚਿੰਗੜ ਭੂੜੇ ਕੁੜੀਆ 20 ਡੰਗਰ ਹੋ ਗਏ, ਨਿੱਕੇ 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 ਕਰਕੇ ਤੇ ਸਾਰੇ 15-20 ਡੰਗਰ ਉਹ ਹੋ ਜਾਂਦੇ ਹੋਣਾ।
ਹਾਂ, ਹੋ
ਜਵਾਕ ਆ ਨਾਲ 5-7, ਮਾਲ ਫਿਰ ਵੱਧ ਜਾਂਦਾ ਮਾਲ ਦਾ ਕਰਕੇ, ਚਲੋ ਰੱਖਿਆ ਤਾਂ ਨਹੀਂ ਜਾਂਦਾ। ਜਿਹੜਾ ਵੀ ਕਰਮ ਵਾਲਾ ਖੜੂਗਾ ਝੋਟੀ ਲਾਮਾ ਨਹੀਂ ਦਵਾਏਗੀ ਸਾਨੂੰ, ਇੰਨਾ ਪਤਾ ਵੀ ਇਹਦੇ ਚ ਲਾਮੇ ਵਾਲੀ ਕੋਈ ਗੱਲ ਨਹੀਂ। ਬਾਕੀ ਇਸੇ ਤਰ੍ਹਾਂ ਕੰਮ ਤੁਰਿਆ ਰਹੇ ਸੰਦੀਪ ਸਿੰਘ, ਵਧੀਆ ਗੱਲ ਆ ਤੇ ਲਾਮੇ ਲੁੰਮੇ ਐਵੇਂ ਆਉਂਦੇ ਹੀ ਰਹਿਣ ਤੇ ਮਜ਼ਾ ਆਉਂਦਾ।
ਬਾਜੀ ਬਾਜੀ ਇਹ ਤਾਂ ਫੋਜੀ ਸਾਹਿਬ ਚੱਲੀ ਜਾਂਦੇ ਜੀ।
ਹੈਂ, ਹੁਣ ਹਫ਼ਤਾ ਕੁ ਹੋ ਗਿਆ ਵੀਡੀਓ ਨਹੀਂ ਪਾਈ ਨਾ, ਤੇ ਆਪਣਾ ਵੀ ਦਿਲ ਨਹੀਂ ਲੱਗਦਾ। ਉਹਨੇ ਦੰਦ ਲਾਤਾ, ਉਹ ਫੜਾਉਂਦੀ ਨਹੀਂ ਨਾ ਮੂੰਹ, ਤੇ ਉਹ ਵੀਡੀਓ ਨਹੀਂ ਨਾ ਪਾਈ ਹਫ਼ਤਾ 10 ਦਿਨ ਆਪਾਂ ਵੀ ਚਲੋ ਮਜਬੂਰੀ ਲਾ ਲਾ ਵੀ ਥੋੜਾ ਜਿਹਾ ਟਾਈਮ ਉਲਟ ਪੁਲਟ ਹੋ ਗਿਆ, ਤੇ ਉਹ ਭੈਣ ਭਰਾ ਫੋਨ ਕਰ ਕਰ ਕਹਿੰਦੇ ਨੇ ਕੀ ਹੋ ਗਿਆ ਜੇ ਵੀਡੀਓ ਪਾਉਣੋਂ ਹਟ ਗਏ ਜੇ।
ਲਾ ਲਾ। ਹਾਂ,
ਮੈਂ ਨਹੀਂ ਹਟੇ ਨਹੀਂ, ਹੁਣ ਕੰਮ ਦੇ ਵਿੱਚ ਹੀ ਬਿਜੀ, ਗੱਲਾਂ ਹੀ ਸੁਣਦੇ, ਗੱਲਾਂ ਹੀ ਸੁਣਦੇ।
ਉਹਨੇ ਹੁੰਦਾ ਫੋਜੀ ਸਾਹਿਬ ਆ, ਤੁਹਾਨੂੰ ਪਤਾ ਕਈਆਂ ਨੇ ਲੈਣਾ ਕੋਈ ਨਹੀਂ, ਕਈਆਂ ਤੁਹਾਡੀ ਗੱਲਾਂ ਹੀ ਸੁਣਦੇ ਆ। ਹਾਂ ਹਾਂ,
ਬਾਕੀ ਨਹੀਂ ਅਸੀਂ ਤੇ ਹਰ ਬੰਦੇ ਨੂੰ ਕਹਿੰਦੇ ਆ ਵੀ ਭੈਣ ਭਰਾ ਨੂੰ ਵਪਾਰ ਸਾਫ਼ ਸੁਥਰਾ ਕਰੋ ਜਿੰਨਾ ਚਿਰ ਕਰਨਾ।
ਬਸ ਜੀ, ਬਿਲਕੁਲ।
ਇਹ ਆ ਵੀ ਜੇ ਆਪਾਂ ਬਹੁਤਾ ਠੱਗੀਆਂ ਠੋਰੀਆਂ ਵਾਲਾ ਕਰਾਂਗੇ ਨਾ, ਚਲੋ ਠੱਗ ਤੇ ਅਸੀਂ ਹੈ ਹੀ ਹੈ ਵਾ।
ਉਹ ਨਾ ਫਿਰ ਫੌਜੀ ਸਾਹਿਬ ਕਿੰਨੇ ਟਾਈਮ ਆ।
ਵੇਖੋ ਮਾਲ ਲਿਆਂਦਾ ਕੋਈ 2-4 ਹਜ਼ਾਰ 5,000 ਨਫਾ ਲੈਣਾ, ਉਹਨੂੰ ਜੇ ਠੱਗ ਕੋਈ ਕਹਿੰਦਾ ਨਾ ਫੇਰ ਅਸੀਂ ਠੱਗ ਹੀ ਆ।
ਹਾਂਜੀ। ਹਾਂਜੀ।
ਜੇ ਅਸੀਂ ਕਿਸੇ ਨੂੰ ਮਾੜੀ ਦਿੰਦੇ ਆ ਮੰਨ ਲਓ, ਤੇ ਫੇਰ ਵੀ ਕਈ ਵਾਰੀ ਮੈਂ ਵਾਪਸ ਵੀ ਲਿਆਂਦੀਆਂ। ਹੁਣ ਤੇ ਸਗੋਂ ਮੇਰਾ ਭਣੇਵਾਂ ਕਹਿੰਦਾ ਤੂੰ ਮਾਮਾ ਇਹ ਗੱਲ ਕਿਹਾ ਨਾ ਕਰ, ਹੁਣ ਨਹੀਂ ਜੇ ਆਉਣੀਆਂ, ਮੇਰੇ ਹੱਥ ਖੜੇ ਆ।
ਹੂੰ।
ਬਹੁਤ ਘਾਟਾ ਖਾ ਲਿਆ ਮੈਂ ਮੋੜ ਮੜਈਆ ਕਰਨ ਦੇ ਚੱਕਰ 'ਚ, ਨਹੀਂ ਤੇ ਮੈਂ ਜਿਹੜਾ ਬੰਦਾ ਨਾ ਸੌਦਾ ਲਾਉਂਦਾ, ਨਾ ਕੋਈ ਤੋਕੜ ਲਿਆਉਂਦਾ ਬਹੁਤੀ, ਨਾ ਕੋਈ ਮਾੜਾ ਡੰਗਰ ਲਿਆਉਂਦਾ।
ਨਹੀਂ ਆ ਨਹੀਂ, ਪਹਿਲਾਂ ਭਾਈ ਇੱਥੇ ਚੈੱਕ ਕਰ ਚਲੇ। ਹਾਂਜੀ। ਹੂੰ।
ਮੈਨੂੰ ਹੁਣ ਕਈ ਫੋਨ ਕਹਿੰਦੇ ਵਿੱਚ ਕੱਟੀ ਪਾਲਾ, ਵੱਛਾ ਪਾਲਾ, ਕੱਟਾ ਪਾਲਾ। ਮੈਂ ਅੱਗੇ ਥੋੜੇ ਪਾਪ ਚੜ੍ਹਨ ਦੇ ਸਿਰ ਹੋਰ ਇੱਕ ਕੱਟਾ ਦੇ ਕੇ ਤੇ ਪਾਪ ਚੜਾ ਲਈਏ, ਤੇ ਆਪਾਂ ਅਗਲੇ ਨੂੰ ਕਹਿੰਦਾ ਵੀ ਨਾ ਭਾਈ ਕੱਚੀ ਨਹੀਂ ਜੇ ਲੈਣੀ।
ਬਿਲਕੁਲ ਜੀ।
ਹੁਣ ਹਾਜ਼ਰ ਮਾਲ ਸੂਇਆ ਮਾਲ ਸੀ ਘਰ ਚੋਵੋ ਨਾ, ਹੁਣ ਆਪਾਂ ਇੰਨਾ ਦੁੱਧ ਕੋਈ ਜਾਣਾ 10-20 ਕਿਲੋ ਤੇ ਪੈਸੇ ਬਣਨੇ ਆ, 2 ਦਿਨ ਨਾ ਵਿਕਣ, 4 ਨਾ ਵਿਕਣ, ਆਪਣਾ ਖਰਚਾ ਕੱਢਦੀਆਂ।
ਹੂੰ। ਹਾਂਜੀ। ਮਿਹਰਬਾਨੀ। ਇਹ ਖਰਚਾ
ਤੇ ਜਿਹੜੀਆਂ ਅਸੀਂ ਲਿਆ ਕੇ ਕੱਚੀਆਂ ਫਾਇ ਦੇਤੀਆਂ, 10 ਦਿਨ ਕੱਚੀਆਂ, 20 ਦਿਨ ਕੱਚੀਆਂ, ਉਹਨਾਂ ਸਾਨੂੰ ਖਾਣਾ ਹੀ ਆ, ਅਗਲੇ ਨੂੰ ਸਾਹਮਣੇ ਪੈਣਾ।
ਬਿਲਕੁਲ ਜੀ।
ਉਹ ਹੁਣ 20 ਕੁ ਦਿਨ ਕੱਚੀ ਤਾਂ ਮਰੜੀਆਂ ਲਈ ਤੇ ਉਹ ਕਰ ਗਈ ਕੰਮ ਆਪਣਾ, ਉਹ ਟੁੱਕੀ ਲੈਂਦੇ ਤੇ ਆਪੇ 2000 ਦੇ ਕੇ ਜਾਂਦੀ।
ਬਸ ਬਾਬਾ ਜੀ,
ਹੁਣ ਉਹਨੇ ਪੱਲਿਓਂ ਲਿਆ, ਦਿੱਤਾ ਨਹੀਂ ਕੁਛ।
ਬਿਲਕੁਲ ਜੀ।
ਬਾਕੀ ਤੂੰ ਵੀ ਸੁਣਾ ਦਿਆ ਕਰ ਕੋਈ ਸਾਡੇ ਆਇਆ ਸਾਡੇ ਲਾਗੇ ਆ ਕੇ ਤੇ ਮੇਰੀਆਂ ਸੁਣਦਾ ਰਹਿੰਦਾ ਹੈ।
ਬਸ ਠੀਕ ਹੈ ਫੌਜੀ ਸਾਹਿਬ, ਤੁਹਾਡੇ ਸੁਣੀ ਮੈਂ ਪਿੱਛੋਂ।
ਮੇਰਾ ਤਾਂ ਹੁਣ ਗਰੁੱਪ 'ਚ ਵੀ ਨਹੀਂ ਆਇਆ ਜਾਂਦਾ, ਤੈਨੂੰ ਪਤਾ ਥੋੜਾ ਜਿਹਾ ਬਿਜੀ ਰਿਹਾ ਕੰਮ।
ਚਲੋ।
ਬਾਕੀ ਗੱਲਾਂ ਬਾਤਾਂ ਦੀ ਕੰਮ ਬੜਾ ਵਧੀਆ ਜੀ। ਸਾਰੇ ਭੈਣ ਭਰਾ ਆਪਣਾ ਤੈਨੂੰ ਪਤਾ ਜਿੰਨੇ ਵਪਾਰੀ ਤਕਰੀਬਨ ਆਪਣੇ YouTube channel ਵਾਲੇ, ਉਹਨਾਂ ਦੇ ਲਾਮੇ ਬਹੁਤ ਘੱਟ ਆਉਂਦੇ।
ਬਿਲਕੁਲ ਜੀ।
ਚਲੋ ਲਾਮਾ ਤੇ ਹੋ ਹੀ ਜਾਂਦਾ ਮਾੜਾ ਮੋਟਾ ਕੋਈ, ਹੁਣ ਆਹੋ ਜੀ ਮੈਂ ਹੀ ਕਿਸੇ ਨੂੰ ਦੇ ਦੀਆਂ ਤੇ ਉਹ ਜਾ ਕੇ ਸਾਂਭੇ ਨਾ, ਉਹਨੇ ਵੀ ਦੇਣਾ ਹੀ ਆ।
ਹਾਂ, ਉਹ ਤਾਂ ਦੇਣਾ ਹੀ ਹੈ ਜੀ।
ਮਹੀਨੇ ਮਹੀਨੇ ਬਾਅਦ ਬੰਦੇ ਫੋਨ ਕਰਨ ਦੇ ਆ, ਤੂੜੀ ਫੇਰ ਪਿਛਲੀ ਵਾਲੀ ਗੱਲ ਆ ਗਈ, ਤੂੜੀ ਪੈਣ ਡਈ ਤੇ ਦੁੱਧ ਘਟ ਗਿਆ, ਤੇ ਫੌਜੀ ਸਾਹਿਬ ਦੁੱਧ ਘਟਣ ਡਿਆ ਪਿਆ ਦੱਸੋ ਮਹੀਨੇ ਬਾਅਦ, ਤੇ ਤੂੜੀ ਤੇ ਸਾਡੇ ਸਾਰੇ ਮਾਲ ਘਟ ਗਿਆ ਵਾ।
ਨਹੀਂ। ਹਾਂ, ਬਸ
ਇਹ 2-4 ਦਿਨ ਆ ਜਦੋਂ ਹੁਣ ਥੋੜੀ ਜਿਹੀ ਹਵਾ ਹੁਵਾ ਆ ਮਾੜਾ ਮੋਟਾ ਮੀਂਹ ਪੈ ਗਿਆ ਤੇ ਮਾਲ ਤੁਰ ਪੈਣਾ, ਕਿਉਂਕਿ ਫਿਰ ਮੌਨਸੂਨ 'ਚ ਨਮੀ ਹੋ ਜਾਂਦੀ, ਮੌਸਮ ਥੋੜਾ ਜਿਹਾ ਨਮੀ ਵਾਲਾ ਹੋਵੇ।
ਬਿਲਕੁਲ ਬਿਲਕੁਲ।
ਇਹ ਹੁਣ ਖੁਸ਼ਕ ਆ, ਹੁਣ ਤੇ ਆਂਦੇ ਹੁੰਦੇ ਸਿਆਣੇ ਅੱਕਾਂ 'ਚ ਦੁੱਧ ਸੁੱਕ ਜਾਂਦਾ ਇਹਨਾਂ ਦਿਨਾਂ 'ਚ, ਤੇ ਅੱਕਾਂ 'ਚ ਦੁੱਧ ਸੁੱਕਣ ਦਾ ਮਤਲਬ ਇਹੋ ਹੀ ਆ ਵੀ ਗਰਮੀ ਇੰਨੀ ਆ।
ਖੁਸ਼ ਕਰ ਜੀ। ਹਾਂ, ਸੁੱਕ ਜਾਂਦਾ, ਸਹੀ ਗੱਲ ਹੈ ਜੀ। ਗਰਮੀ ਬਹੁਤ ਹੈ ਜੀ। ਚਲੋ ਹੋਰ ਫੌਜੀ ਸਾਹਿਬ ਫਿਰ?
ਬਾਕੀ ਬਸ ਠੀਕ ਹੈ ਭਰਾਵਾ, ਹੁਣ ਆਪਾਂ ਤਾਂ ਕੋਈ ਗੱਲ ਰਹਿ ਨਹੀਂ ਗਈ, ਇਹੋ ਹੀ ਗੱਲਬਾਤ ਆ ਵੀ ਭਰਾਵਾ ਆਓ ਨਿਰਖ ਪਰਖ ਨਾਲ ਜਾਂਚ ਕਰਕੇ ਲਓ, ਲਾਮਾ ਕਿਸੇ ਨੂੰ ਨਾ ਦਿਓ।
ਹਾਂ ਬਸ।
ਲਾਂਭੇ ਤੋਂ ਤਾਂ ਹੀ ਬਚਾਅ ਹੁੰਦਾ ਜੇ ਤੁਸੀਂ ਆਪ ਆਓ। ਦੂਜੀ ਗੱਲ ਇਹ ਭਰਾਵਾਂ ਸਾਰਿਆਂ ਗਾੜੀ ਬੇਨਤੀ ਆ, ਥੋੜ੍ਹੇ ਜਿਹੇ ਮੈਨੂੰ ਆਦਤ ਆ ਵੀ ਸੱਚ ਬੋਲਦਾ ਤੇ ਮੇਰੇ ਤੇ ਸਾਰੇ ਚੁੱਭਦੇ।
ਭਈ ਜਿਹੜਾ ਬੰਦਾ ਸਾਈ ਰੱਖਦਾ ਨਾ 2000 ਰੁਪਈਆ, ਮੈਂ ਹੀ ਰੱਖਾਂ, ਸਭ ਤੋਂ ਵੱਧ ਮੈਂ ਸਾਈਆਂ ਰੱਖਦਾ, ਪਰ ਮੇਰਾ ਬਣਨਾ ਕੱਖ ਨਹੀਂ।
ਹੂੰ ਹੂੰ ਨਹੀਂ ਬਣਨਾ, ਬਿਲਕੁਲ, ਉਹ ਗਲਤ ਗੱਲ ਹੈ ਜੀ।
ਜੇ ਮੇਰੇ ਤੇ ਕਿਸੇ ਨੇ ਇਤਬਾਰ ਕੀਤਾ ਨਾ, ਬੰਦੇ ਨੇ ਬਾਹਰੋਂ ਤੇਰਾ ਚੈਨਲ ਵੇਖਿਆ, ਉਹਨਾਂ ਇਤਬਾਰ ਕਰਕੇ 2000 ਰੁਪਈਆ ਪਾਤਾ, ਮੇਰਾ 2000 ਨਾਲ ਕੱਖ ਨਹੀਂ ਬਣਨਾ।
ਹੂੰ ਹੂੰ ਨਹੀਂ ਬਣਨਾ।
ਮੈਂ ਅੱਗੇ ਵੀ ਬੰਦਿਆਂ ਨੂੰ ਕਹਿੰਦਾ ਵੀ 2000 ਦਾ ਟਾਇਰ ਪਾੜ ਜੇ ਉਹ ਕਰ ਲਈਦਾ, ਕੁਛ ਵੀ ਹੋ ਜੇ, ਮੰਨ ਲਓ ਘੰਟੇ 'ਚ ਕੋਈ ਨੁਕਸਾਨ ਹੋ ਜਾਂਦਾ ਤੇ ਉਹ 2000 ਐਵੇਂ ਨਿਕਲਣਾ।
ਹਾਂ, ਹੋ ਜਾਂਦਾ ਜੀ,
ਤੇ ਇਦਾਂ ਨਾ ਕਰਿਆ ਕਰੋ, ਇਦਾਂ ਨਾ ਜਿਹੜਾ ਸਾਡੇ ਤੇ ਅਸਰ ਮਾੜਾ ਪੈਣਾ।
ਅਸਰ ਪਾਸਰ ਪੈਂਦਾ।
YouTube ਤੇ ਲੋਕਾਂ 'ਚ ਯਕੀਨ ਨਹੀਂ ਕਰਨਾ, ਤੇ ਜੇ ਯਕੀਨ ਹੀ ਨਾ ਰਿਹਾ ਲੋਕਾਂ ਦਾ ਤੇ ਮਾਲ ਕਿੱਥੋਂ ਵਿਕਣਾ?
ਨਹੀਂ ਕਰਨਾ,
ਇਹ ਮਾਲ ਵਿਕਣ ਡਿਆ ਸੰਦੀਪ ਤੇਰਾ ਕਰਕੇ ਵੀ, ਕਿਉਂਕਿ ਤੂੰ ਸੱਚੀ ਕੋਈ ਜੂਮ ਜਾਮ ਕਰਕੇ ਆਪਾਂ ਵੀਡੀਓ ਬਣਾਉਂਦੇ ਹੀ ਨਹੀਂ ਨਾ ਅੱਜ ਤੱਕ ਕਦੀ ਸਲਾਹ ਹੋਈ ਆ।
ਬਿਲਕੁਲ ਬਣਾਉਂਦੇ ਨਹੀਂ ਭਾਜੀ ਆਪਾਂ।
ਹੁਣ ਆਹੋ ਜੀ ਝੋਟੀ ਹੋਰ ਕਿਤੇ ਪਵੇ ਨਾ, ਭਾਵੇਂ 1.5 ਦੀ ਪਾ ਦੇ, 2 ਦੀ ਪਾ ਦੇ, ਅਸੀਂ ਮਾਰਜਨ ਆਪਣਾ ਰੱਖਿਆ, ਕਿਉਂਕਿ ਜਿਹਦੇ ਕੋਲ ਲਿਆਂਦੀ ਉਹਨੇ ਵੀਡੀਓ ਵੇਖਣੀ ਤੇ ਹੈ ਨਾ।
ਹਾਂ, ਵੇਖਣੀ ਹੈ ਜੀ।
ਹੁਣ ਉਹਨੇ ਵੇਖਣੀ, ਉਹਨੇ ਆਖਣਾ ਲੈ ਫੌਜੀ ਨੇ ਚੰਗਾ ਧੱਕਿਆ ਹੀ, ਮੈਂ ਤਾਂ ਵਪਾਰੀਆਂ ਕੋਲ ਮਾਲ ਲੈਣਾ, ਤੇ ਉਹਨੇ ਮੁੜ ਕੇ ਆਖਣਾ ਤੂੰ ਤੇ ਪਿਛਲੀ ਵੀਡੀਓ 10,000 ਮੇਰੀ ਮਹੀਂ ਚੋਂ ਕੱਢਿਆ ਤੇ ਹੁਣ ਤੂੰ ਕਿੱਧਰ ਚੱਲਿਆ।
ਹਾਂਜੀ, ਹਾਂ, ਫਿਰ ਮੈਂ ਹਾਂ
ਚਲੋ ਮਿਲ ਵੀ ਜਾਂਦਾ 10,000, ਇਹ ਨਹੀਂ, ਪਰ ਬੰਦਾ ਅਗਲਾ ਸੋਚਦਾ ਫਿਰ ਯਾਰ ਹੁਣ ਇਹਨੂੰ ਥੋੜਾ ਜਿਹਾ ਸੇਕ ਲਾਈਏ ਤੇ ਅਗਲੀ ਵਾਰੀ ਉਹ ਵੱਟ ਚਾੜ ਦੂ, ਤੇ ਉਹਦੇ ਨੂੰ ਚੰਗਾ ਹਿਸਾਬ ਹਿਸਾਬ ਨਾਲ ਕਰੀ ਜੋ।
ਹਾਂ, ਸਹੀ ਗੱਲ ਹੈ।
ਮੈਂ ਘਰਾਂ ਚੋਂ ਤਾਂ ਲਈਦਾ ਨਹੀਂ।
ਸਾਫ ਨਾ ਨਾ ਨਾ।
ਅੱਜ ਵੀ ਕੋਈ ਬੰਦਾ ਡਿਆ ਜਾਂਦਾ ਯਾਰ ਘਰਾਂ ਵਾਲੇ ਬੂਹਾ ਨਹੀਂ ਖੋਲਦੇ ਦੁਪਹਿਰੇ, ਵੀ ਦੁਪਹਿਰੇ ਫਿਰਨ ਹਟ ਗਏ ਵਪਾਰੀ, ਦੁਪਹਿਰੇ ਘਰਾਂ ਵਾਲੇ ਬੂਹਾ ਨਹੀਂ ਖੋਲਦੇ।
ਹੂੰ
ਮੈਂ ਹੀ ਜਾਣਾ ਵਪਾਰੀਆਂ ਕੋਲ ਫੋਨ ਕਰਕੇ ਜਾਈਦਾ, ਨਾਲੇ ਉਹਨਾਂ ਕੋਲ ਲਿਆਓ, ਅਗਲੇ ਦੀ ਵੀ ਗਰੰਟੀ ਸਾਡੀ ਵੀ ਗਰੰਟੀ, ਦੋਵੇਂ ਬੰਨੇ 'ਚ ਫਸ ਜਾਈਦਾ।
ਹਾਂ, ਬਿਲਕੁਲ ਜੀ, ਬਿਲਕੁਲ।
ਘਰਾਂ ਵਾਲਿਆਂ ਕੋਲ ਮਾਲ ਬਹੁਤ ਘੱਟ ਮਿਲਦਾ, ਸਾਨੂੰ ਤਾਂ ਕੋਈ ਏਡੀ ਬਚਤ ਨਹੀਂ।
ਹਾਂਜੀ,
ਘਰਾਂ ਵਾਲਿਆਂ ਜੋ ਮੈਂ ਲੈਂਦੀ ਵੈੜ ਉਹ 30 ਦਾ 30 ਰਹਿ ਗਿਆ, ਨਾਲੇ ਕੱਲ ਜੇਰ ਸਟਾਈ ਹੈ, ਸਹੀ ਕਿ ਨਹੀਂ?
ਹਾਂ ਬਿਲਕੁਲ ਜੀ। ਚਲੋ ਬੋਲੋ ਫੌਜੀ ਸਾਹਿਬ ਨੰਬਰ ਫਿਰ ਜੀ।
ਬਾਕੀ ਸੰਦੀਪ ਸਿੰਘ ਨੰਬਰ 9814478121, ਪਿੰਡ ਥਰੀਏਵਾਲ, ਥਰੀਏਵਾਲ ਚੌਂਕ ਚ ਆਉਣਾ, ਪਿੰਡ ਨਹੀਂ ਜਾਣਾ। ਕੱਲ ਵੀ ਭੈਣ ਭਰਾ ਆਏ ਕਿਤੇ ਤੇ ਥਰੀਏਵਾਲ ਚਲ ਗਏ, ਥਰੀਏਵਾਲ ਚੌਂਕ ਚ ਆਉਣਾ। ਹਰਪ੍ਰੀਤ ਫੌਜੀ ਮੇਰਾ ਨਾਮ ਆ, ਹੈਪੀ ਫੌਜੀ ਮਸ਼ਹੂਰ ਆ। ਬਾਕੀ ਉਹੀ ਗੱਲ ਵੀ ਥਰੀਏਵਾਲ ਚੌਂਕ ਜਿਹੜਾ ਜੈਂਦੀਪੁਰ ਲਾਗੇ ਵੀ ਆ, ਕੱਥੂ ਨੰਗਲ ਲਾਗੇ, ਦੋਵਾਂ ਬੰਨਿਆਂ ਦੋਵੇਂ ਸਾਈਡਾਂ ਪੈਂਦੀਆਂ।
ਹਾਂਜੀ ਹਾਂਜੀ।
ਤੇ ਪਿੰਡ ਆ ਕੇ ਜਿਹਨੂੰ ਮਰਜ਼ੀ ਬੋਲੋ ਹੈਪੀ ਫੌਜੀ ਵੱਲ ਜਾਣਾ, ਤੇ ਫੋਨ ਕਰਕੇ ਆਉਣਾ। ਇਹ ਮੈਂ ਜ਼ਰੂਰ ਬੇਨਤੀ ਕਰ ਦਿੰਦਾ ਭੈਣ ਭਰਾ ਨੂੰ। ਹੁਣ ਮੈਨੂੰ ਕਈਆਂ ਭੈਣ ਭਰਾ ਫੋਨ ਕੀਤੇ ਜਿੱਦਾਂ ਮਾਲ ਨਹੀਂ ਹੈਗਾ ਭਾਜੀ ਕੀ ਕਰੀਏ, ਜਰਸੀ ਦੀ ਬਹੁਤ ਡਿਮਾਂਡ ਆ, ਨਹੀਂ ਮਿਲਦੀ। ਤੇ ਉਹ ਫੋਨ ਕੀਤਾ ਹੋਵੇ ਤੇ ਜਿੱਦਾਂ ਇੱਥੋਂ ਮੇਰੇ ਕੋਲ ਜਦੋਂ ਮੁੜ ਕੇ ਜਾਂਦਾ ਨਾ, ਵੈਸੇ ਹੀ ਖਾਲੀ ਮੁੜੇ ਤੇ ਮੈਨੂੰ ਹੋਰ ਤਰ੍ਹਾਂ ਲੱਗਦਾ ਯਾਰ ਚੰਗੀ ਗੱਲ ਬਣੀ, ਆਪਣੇ ਕੋਲ ਅੱਜ ਮਾਲ ਹੈ ਨਹੀਂ।
ਹੂੰ ਬਿਲਕੁਲ।
ਤੇ ਮਾਲ ਤੁਸੀਂ ਸਾਹਿਬ ਜੀ ਕਰਦਾ ਵੀ 20 ਡੰਗਰ ਵੀ ਰੱਖ ਲਈਏ, ਰੱਖੀ।
ਹਾਂ,
ਹੁਣ ਗੱਲ ਜਿਹੜੀ ਉਹੀ ਮੇਨ ਵੀ ਬੰਦਾ ਨਾਲ ਜ਼ਰੂਰ ਹੋਵੇ, ਆਪਾਂ ਤੇ ਬਾਹਰ ਦਾ ਕੰਮ ਵੀ ਕਰਨਾ ਤੇ ਬੰਦੇ ਤੋਂ ਬਿਨਾਂ ਮਾਲ ਨਹੀਂ ਸਾਂਭਿਆ ਜਾਂਦਾ।
ਬੰਦਾ
ਮਾਲ ਆਪਣੇ ਸਿਰ ਤੇ ਹੋਈਏ ਨਾ, ਅੱਜ ਮਾਲ ਭੁੱਖਾ ਵੀਡੀਓ 'ਚ ਪਾਇਆ ਜਿਹੜਾ ਜਿਹੜਾ ਆਊਗਾ ਜਾਂ ਕਿਸ ਤਰ੍ਹਾਂ ਵੀ, ਤੇ ਇਹਨਾਂ ਨਹੀਂ ਪੱਠੇ ਪੁੱਠੇ ਪਾਏ, ਵੇਖ ਕੋ ਹੁੰਦੀ ਨਹੀਂ ਕੇਅਰ, ਆਪਣੇ ਸਿਰ ਸਿਰ ਜਦੋਂ ਹੋਈਏ ਫੇਰ ਹੀ ਕੇਅਰ ਹੁੰਦੀ ਹੈ।
ਨਹੀਂ ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ,
ਬਾਕੀ ਮਾਲ ਨੂੰ ਸਾਂਭੋ, ਇਹ ਤਾਰਨ ਦਿੰਦੀਆਂ ਨੇ, ਨਾ ਸਾਂਭੋਗੇ ਤੇ ਭਾਵੇਂ ਇਹਨਾਂ ਨੂੰ ਮਿੱਟੀ ਕਰ ਲਓ, ਇਹ ਤੁਹਾਡੀ ਆ ਕਿ ਤੁਸੀਂ ਇਹਨਾਂ ਨੂੰ ਕਿੰਨੀ ਕੁ ਸੇਵਾ ਕਰਨੀ।
ਬਿਲਕੁਲ
ਇਹਨਾਂ ਦੇ ਤੇ ਪੈਰੀਂ ਹੱਥ ਲਾਓ ਉੱਠ ਕੇ ਤੇ ਤਾਰੀ ਜਾਂਦੀਆਂ, ਸਾਨੂੰ ਤੇ ਤਾਰਿਆ।
ਬਿਲਕੁਲ ਜੀ।
ਜਿਹੜਾ ਬੰਦਾ ਇੰਨੀ ਸਿਰੋਂ ਮਾਲ ਦੇ ਸਿਰੋਂ ਰੋਟੀ ਖਾਂਦਾ, ਮਾਲ ਸਿਰੋਂ ਤਰਿਆ, ਉਹ ਕਿਉਂ ਮਾਲ ਨੂੰ ਮਾੜਾ ਕਹੂ? ਅਸੀਂ ਤੇ ਡੰਗਰ ਵੀ ਨਹੀਂ ਕਹਿੰਦੇ। ਮੈਂ ਉਹ ਵੀਡੀਓ 'ਚ ਵੀ ਕਮੈਂਟਾਂ ਥੱਲੇ ਜਾਨਵਰ ਲਿਖਦਾ ਤੇ ਕਈ ਕਹਿੰਦੇ ਜੀ ਜਾਨਵਰ ਕਿਉਂ ਲਿਖਦੇ। ਹੁਣ ਨਹੀਂ ਮਨ ਕਰਦਾ, ਪਹਿਲਾਂ ਤੇ ਡੰਗਰ ਡੁੰਗਰ ਹੀ ਕਹੀਦਾ ਸੀ, ਇਹ ਹੁਣ ਇਹਦੇ ਸਿਰੋਂ ਰੋਟੀ ਖਾਂਦੇ ਹੈਂ।
ਆ ਬਿਲਕੁਲ ਬਿਲਕੁਲ ਜੀ। ਹਾਂਜੀ,
ਬਸ ਇਹਨਾਂ ਨਾਲ ਪਿਆਰ ਕਰੋ, ਇਹ ਪਿਆਰ ਦੇ ਭੁੱਖੇ, ਜਿੰਨਾ ਮਰਜ਼ੀ ਚੋਈ ਜਾਓ, ਕੋਈ ਗੱਲ ਹੀ ਨਹੀਂ। ਬਾਕੀ ਸੰਦੀਪ ਸਿੰਘ ਹੁਣ ਨਾ ਫਤਿਹ ਬੁਲਾ ਲਈਏ, ਗੱਲਾਂ ਵਾਹਵਾ ਹੋ ਗਈਆਂ।
ਚਲੋ ਠੀਕ ਹੈ ਜੀ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।